ਆਪਾਂ ਕੋਈ ਗਲਤ ਇਲਜ਼ਾਮ ਨਹੀਂ ਲਾਣਾ, ਜੋ ਸਾਨੂੰ ਸੋਸ਼ਲ ਮੀਡੀਆ ਤੇ ਮਿਲ ਰਹੀ ਹੈ ਇਨਫੋਰਮੇਸ਼ਨ, ਅਸੀਂ ਉਹਦੇ ਆਧਾਰ ਤੇ ਆਏ ਆ। ਉਹਨਾਂ ਨੇ ਸਾਨੂੰ ਦੱਸਿਆ ਕਿ ਇੱਥੇ ਗਊ ਮਾਤਾ ਦੀ ਦੁਰਗਤੀ ਹੁੰਦੀ ਆ, ਇਹਨਾਂ ਨੂੰ ਜਿਹੜੇ ਪੈਸਿਆਂ ਦਾ ਹੇਰ ਫੇਰ ਆ, ਕਿ ਪੱਠੇ ਵੀ ਪੇਡ ਨੇ। ਅਸੀਂ ਉਹ ਸਪਸ਼ਟੀਕਰਨ ਲੈਣ ਆਏ ਆ। ਅਸੀਂ ਦੇਖੋ ਜੀ, ਅੱਜ ਇਨਸਾਨੀਅਤ ਦੇ ਨਾਤੇ, ਇੱਕ ਗਊ ਭਗਤ ਹੋਣ ਦੇ ਨਾਤੇ ਇਹਨਾਂ ਕੋਲ ਪੁੱਛਣ ਆਏ ਆ। ਜੇ ਤੇ ਇੱਥੇ ਇਹੋ ਜਿਹਾ ਕੁਝ ਹੁੰਦਾ ਆਪਾਂ ਪਾਉਂਦੇ ਆ, ਤਾਂ ਅਸੀਂ ਇਹਨਾਂ ਦੇ ਪਰਚਾ ਵੀ ਕਰਾਵਾਂਗੇ, ਜੇ ਹੁਣ ਧਰਨਾ ਲਾਣਾ ਪਿਆ ਧਰਨਾ ਵੀ ਲਾਵਾਂਗੇ। ਅਸੀਂ ਉਹ ਸਪਸ਼ਟੀਕਰਨ ਲੈਣ ਆਏ ਆ ਕਿ ਇਹਨਾਂ ਕੋਲ ਡਾਕਟਰੀ ਇਲਾਜ ਪੂਰਾ ਹੈਗਾ ਇੱਥੇ, ਤੇ ਜਿਹੜੀਆਂ ਗਊਆਂ ਮਰਦੀਆਂ ਉਹਦਾ ਇਹ ਕਰਦੇ ਕੀ ਨੇ।
ਸਭ ਤੋਂ ਪਹਿਲੀ ਗੱਲ ਤੇ ਮੈਂ ਇਹ ਕਵਾਂਗਾ ਕਿ ਚਲੋ ਇਹ ਆਏ ਆ, ਇਹ ਅੱਗੇ ਵੀ ਆਉਂਦੇ ਆ ਵੈਸੇ ਤੇ, ਬਟ ਲੇਕਿਨ ਅੱਜ ਇਹ ਆਏ ਆ, ਇੱਕ ਇਹਨਾਂ ਨੂੰ ਕੰਪਲੇਂਟ ਮਿਲੀ ਸੀ ਕਿ ਤਾਂ ਕਰਕੇ ਆਏ ਆ।
ਸੋਸ਼ਲ ਮੀਡੀਆ ਤੇ ਜੇ ਗੱਲਾਂ ਉੱਡਦੀਆਂ ਵਾ, ਕਿਤੇ ਨਾ ਕਿਤੇ ਕੋਈ ਸੱਚ ਆ ਜਾਂ ਝੂਠ ਆ, ਜਨਤਾ ਤੇ ਪਰੇਸ਼ਾਨ ਹੋ ਰਹੀ ਨਾ, ਜਨਤਾ ਦੇ ਮਨ 'ਚ ਤੇ ਆਂਦਾ ਨਾ ਕਿਤੇ ਸਾਡੀ ਗਊ ਮਾਤਾ ਨਾਲ ਏਦਾਂ ਹੋ ਰਿਹਾ। ਜੇ ਤੁਸੀਂ ਸੱਚੇ ਹੋ ਤੇ ਉਹ ਜਨਤਾ ਵੀ ਕਲੀਅਰ ਹੋਵੇ, ਉਹਨਾਂ ਨੂੰ ਵੀ ਕਲੀਅਰ ਹੋਵੇ ਕਿ ਕੀ ਚੀਜ਼ ਆ।
ਬਿਲਕੁਲ। ਜਿਹੜੇ ਵੀ ਲੋਕ ਅਗਰ ਗਾਂ ਨੂੰ ਭੇਜਦੇ ਆ ਇੱਥੇ, ਹੋਰ ਕੋਈ ਗਊਸ਼ਾਲਾ ਵਾਲੇ ਤੇ ਐਕਸੈਪਟ ਨਹੀਂ ਕਰਦੇ ਔਰ ਅਸੀਂ ਐਕਸੈਪਟ ਕਰਦੇ ਆ, ਉਸ ਤੋਂ ਬਾਅਦ 'ਚ ਉਹਦਾ ਪਤਾ ਵੀ ਨਹੀਂ ਲੈਣ ਆਉਂਦੇ ਕੋਈ ਕਿ ਅਸੀਂ ਅਗਰ ਗਾਵਾਂ ਕਿਤੇ ਭੇਜੀਆਂ ਆ ਤੇ ਉਹਦਾ ਪਤਾ ਤੇ ਲਈਏ ਕਮ ਸੇ ਕਮ। ਸਾਡੇ ਕੋਲੋਂ ਇਸ ਟਾਈਮ ਦੋ ਪੈਰਾਵੈਟ ਹੈਗੇ ਜਿਹੜੇ ਇੱਥੇ ਮੌਜੂਦ ਹੈਗੇ ਨੇ। ਤੁਸੀਂ ਇਹ ਦੇਖੋ, ਇਹ ਸਾਡਾ ਹੈਗਾ ਆਈਸੀਯੂ ਵਾਰਡ ਦੇਖੋ, ਠੀਕ ਹੈ। ਹੁਣ ਇਹ ਬਲਾਈਂਡ ਹੈਗੀ ਆ ਗਾਂ, ਇਹ ਗਾਂ ਬਲਾਈਂਡ ਹੈਗੀ ਆ, ਇਹਦਾ ਕੀ ਕਸੂਰ ਹੈਗਾ? ਇਹਨੂੰ ਛੱਡ ਦਿੱਤਾ ਗਿਆ ਤੇ ਯੂਜ਼ ਕਰਕੇ, ਹੋਰ ਤੇ ਕੋਈ ਇਹਨੂੰ ਸਾਂਭੇਗਾ ਨਹੀਂ, ਇਹਨੂੰ ਅਸੀਂ ਸਾਂਭਣੇ ਆ।
ਇਲਾਜ ਤੁਸੀਂ ਆਪ ਆਪਣੇ ਹੱਥੀਂ ਕਰਦੇ ਹੋ?
ਭਾਜੀ, ਡਾਕਟਰ ਹੈਗੇ ਸਾਡੇ ਕੋਲ ਭਾਜੀ, ਪੈਰਾਵੈਟ ਹੈਗੇ ਤਿੰਨ ਸਾਡੇ ਕੋਲ।
ਤੇ ਇਲਾਜ?
ਪੈਰਾਵੈਟ ਇੱਕ ਨਰਸ ਤੋਂ ਥੱਲੇ ਹੁੰਦਾ ਭਾਜੀ ਜਿਹੜਾ। ਠੀਕ ਆ ਜੀ।
ਕਿੰਨੇ ਪੈਸੇ ਇਕੱਠੇ ਹੁੰਦੇ ਆ ਜੀ?
ਸਰ, ਸਾਨੂੰ ਪੱਠਿਆਂ ਦੇ ਜਿਹੜੇ ਪੈਸੇ ਇਕੱਠੇ ਹੁੰਦੇ ਆ, ਆਪਾਂ ਯੂਜ਼ ਵੀ ਕਰ ਰਹੇ ਆ, ਸਾਡੇ ਕੋਲ ਰਿਕਾਰਡ ਹੈਗਾ, ਔਨ ਰਿਕਾਰਡ।
ਤੁਸੀਂ ਲੋਕਾਂ ਕੋਲ ਪੱਠਿਆਂ ਦੇ ਪੈਸੇ ਲੈ ਰਹੇ ਹੋ?
ਦੁੱਧ ਵਾਲੀ ਗਾਂ ਭਾਜੀ ਸਾਡੇ ਕੋਲ ਸਿਰਫ ਇਸ ਟਾਈਮ ਤਿੰਨ ਤੋਂ ਚਾਰ ਹੈਗੀਆਂ।
ਤੇ ਮਤਲਬ ਕਿ ਤੁਸੀਂ ਦੁੱਧ ਸੇਲ ਪਰਚੇਜ਼ ਨਹੀਂ ਕਰਦੇ?
ਬਿਲਕੁਲ ਨਹੀਂ ਭਾਜੀ, ਬਿਲਕੁਲ। ਕੋਈ ਬੰਦਾ ਵੀ ਆ ਕੇ ਸਾਨੂੰ ਕਹਿ ਦੇਵੇ ਕਿ ਸਾਡੇ ਕੋਲ ਸਰ ਸਾਰੀਆਂ ਹੀ ਫੰਡਰ ਹੈਗੀਆਂ ਸਰ, ਜਿਹੜੀਆਂ ਡੇਅਰੀ ਫਾਰਮਰ ਵਾਲੇ ਛੱਡ ਦਿੰਦੇ ਆ, ਉਹ ਗਾਵਾਂ ਹੈਗੀਆਂ ਸਰ ਇੱਥੇ।
ਕਿਹੜੇ ਤਰ੍ਹਾਂ ਦੀਆਂ ਗਾਈਆਂ ਹੈਗੀਆਂ? ਰੋਡ ਸਾਈਡਡ ਗਾਵਾਂ?
ਰੋਡ ਸਾਈਡ ਔਰ ਪਲੱਸ ਐਕਸੀਡੈਂਟ ਗਾਵਾਂ ਸਾਡੇ ਕੋਲ ਭਾਜੀ।
ਸਮਾਜ ਸੇਵਕ ਗਊਸ਼ਾਲਾ ਦੇ ਅੰਦਰ ਪਹੁੰਚ ਚੁੱਕੇ ਨੇ। ਉਹਨਾਂ ਦੇ ਹੱਥ ਦੇ ਵਿੱਚ ਪੇਪਰ ਹੈਗੇ ਨੇ। ਇਹ ਪੇਪਰ ਕਿਸ ਚੀਜ਼ ਦੇ ਹੈ, ਕਿਉਂ ਇੱਥੇ ਪਹੁੰਚੇ ਨੇ, ਕੀ ਜਾਣਕਾਰੀ ਉਹਨਾਂ ਨੂੰ ਮਿਲੀ ਆ? ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ ਕੋਈ ਘਪਲਾ ਹੋ ਰਿਹਾ, ਇਹ ਸਮਾਜ ਸੇਵਕ ਕਹਿ ਰਹੇ ਨੇ ਤੇ ਗੱਲਬਾਤ ਵੀ ਅਸੀਂ ਕਰਾਂਗੇ।
ਮੈਂ ਅੰਮ੍ਰਿਤਸਰ ਤੋਂ ਇੱਕ ਸਮਾਜ ਸੇਵਕ ਹਾਂ। ਸਾਨੂੰ ਪਿਛਲੇ ਕਾਫੀ ਸਮੇਂ ਤੋਂ ਸੋਸ਼ਲ ਮੀਡੀਆ ਤੇ ਇੱਕ ਇਨਫੋਰਮੇਸ਼ਨ ਮਿਲ ਰਹੀ ਸੀਗੀ ਕਿ ਆ ਜਿਹੜੀ ਕਾਮਧੇਨੂ ਗਊਸ਼ਾਲਾ ਵਾ, ਇੱਥੇ ਗਊ ਮਾਤਾ ਦੀ ਬਹੁਤ ਦੁਰਗਤੀ ਹੋ ਰਹੀ ਆ, ਉਹਨਾਂ ਦੀ ਸਾਂਭ ਸੰਭਾਲ 'ਚ ਬਹੁਤ ਦੁਰਗਤੀ ਹੋ ਰਹੀ ਆ ਤੇ ਜਿਹੜੀਆਂ ਗਊ ਮਾਤਾ ਮਰ ਜਾਂਦੀਆਂ ਨੇ, ਇਹ ਉਹਨਾਂ ਨੂੰ ਸੇਲ ਕਰਦੇ ਨੇ। ਅਸੀਂ ਦੇਖੋ ਜੀ, ਅੱਜ ਇਨਸਾਨੀਅਤ ਦੇ ਨਾਤੇ, ਇੱਕ ਗਊ ਭਗਤ ਹੋਣ ਦੇ ਨਾਤੇ ਇਹਨਾਂ ਕੋਲ ਪੁੱਛਣ ਆਏ ਆ। ਜੇ ਤੇ ਇੱਥੇ ਇਹੋ ਜਿਹਾ ਕੁਝ ਹੁੰਦਾ ਆਪਾਂ ਪਾਉਂਦੇ ਆ, ਤਾਂ ਅਸੀਂ ਇਹਨਾਂ ਦੇ ਪਰਚਾ ਵੀ ਕਰਾਵਾਂਗੇ, ਜੇ ਹੁਣ ਧਰਨਾ ਲਾਣਾ ਪਿਆ ਧਰਨਾ ਵੀ ਲਾਵਾਂਗੇ। ਇਹ ਆਪਣਾ ਸਪਸ਼ਟੀਕਰਨ ਦੇਣ ਕਿ ਇੱਥੇ ਕੀ ਹੁੰਦਾ ਜੀ।
ਆਪਾਂ ਕੌਣ ਹੈ? ਆਪਾਂ
ਮੈਂ ਭਾਜੀ ਇੱਕ ਇਨਸਾਨ ਹੀ, ਦੇਖੋ ਜੀ, ਕਾਨੂੰਨ ਦਾ ਕੰਮ ਕਾਹਦਾ ਵਾ? ਗਊ ਮਾਤਾ ਵਾ ਸਾਡੀ, ਪੂਜਨੀਯ ਹੈ। ਮੈਂ ਹਿੰਦੂ ਸਮਾਜ ਤੋਂ ਆ, ਮੇਰਾ ਫਰਜ਼ ਬਣਦਾ ਇਨਸਾਨੀਅਤ ਦੇ ਨਾਤੇ ਕਿ ਮੈਂ ਆਪ ਕੇ ਵੇਖਾਂ ਕਿ ਕਿਤੇ ਇਹਨਾਂ ਦੀ ਦੁਰਗਤੀ ਤਾਂ ਨਹੀਂ ਹੋ ਰਹੀ। ਕਾਨੂੰਨ ਦਾ ਕੰਮ ਹੈਗਾ, ਕਾਨੂੰਨ ਵੀ ਉਦੋਂ ਹੀ ਆਊਗਾ ਜਦੋਂ ਮੈਂ ਕਾਨੂੰਨ ਨੂੰ ਦੱਸਾਂਗਾ।
ਆਓ ਭਾਈ ਸਾਹਿਬ, ਤੁਸੀਂ ਵੀ ਆਓ ਲਾਗੇ। ਤੁਹਾਡੇ ਤੇ ਗੱਲ ਕਰਦੇ ਪਏ ਨੇ ਕਿ ਗਊਆਂ ਜਿਹੜੀਆਂ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ, ਉਹਨਾਂ ਨੂੰ ਵੇਚ ਦਿੰਦੇ ਜੀ।
ਬਿਲਕੁਲ, ਇਹ ਮੈਨੇਜਰ ਨੇ ਇੱਥੋਂ ਦੇ।
ਕਿੱਥੇ ਆ ਗਊਆਂ ਜਿਹੜੀਆਂ, ਕੀ ਹੈਗਾ ਸਾਰਾ ਸਟੇਟਸ?
ਭਾਜੀ, ਸਭ ਤੋਂ ਪਹਿਲੀ ਗੱਲ ਤੇ ਮੈਂ ਇਹ ਕਵਾਂਗਾ ਕਿ ਚਲੋ ਇਹ ਆਏ ਆ, ਇਹ ਅੱਗੇ ਵੀ ਆਉਂਦੇ ਆ ਵੈਸੇ ਤੇ, ਬਟ ਲੇਕਿਨ ਅੱਜ ਇਹ ਆਏ ਆ, ਇੱਕ ਇਹਨਾਂ ਨੂੰ ਕੰਪਲੇਂਟ ਮਿਲੀ ਸੀ ਕਿ ਤਾਂ ਕਰਕੇ ਆਏ ਆ। ਤੇ ਦੂਸਰਾ ਮੈਂ ਸਪਸ਼ਟੀਕਰਨ ਜੋ ਜੋ ਇਹ ਗੱਲਾਂ ਕਰ ਰਹੇ ਆ ਨਾ ਭਾਜੀ, ਦੇਖੋ ਹੁਣ ਜਿਹੜਾ ਬੰਦਾ ਇਸ ਟਾਈਮ ਭਾਜੀ ਕਿੰਨਾ 12:30 ਹੋਏ ਆ, ਅਸੀਂ ਸਵੇਰੇ ਭਾਜੀ 11 ਵਜੇ ਖਾਣਾ ਪਾਉਂਦੇ ਆ, ਠੀਕ ਹੋ ਗਿਆ। ਤੇ ਅੱਜ ਵੀ ਦੇਖੋ, ਹਾਲੇ ਵੀ ਦੇਖ ਲਓ, ਖੁਰਲੀਆਂ 'ਚ ਖਾਣਾ ਪਿਆ ਆ। ਹੁਣ ਇੱਥੇ ਭਾਜੀ ਕਿੰਨਾ ਗਊ ਮਾਤਾ ਖਾ ਰਹੀ ਹੈ ਇਸ ਟਾਈਮ ਖਾਣਾ। ਕੋਈ ਬੰਦਾ ਆਏਗਾ 2 ਵਜੇ, ਉਸ ਟਾਈਮ ਤੇ ਇਹਨਾਂ ਨੇ ਖਾ ਚੁੱਕੇ, ਵਿਹਲੇ ਹੋ ਗਿਆ ਨਾ। 2 ਵਜੇ ਆਏਗਾ ਤੇ ਉਸ ਟਾਈਮ ਖਾਣਾ ਨਹੀਂ ਮਿਲੇਗਾ ਇਹਦੇ ਵਿੱਚ ਨਾ, ਨੈਚੁਰਲੀ ਗੱਲ ਆ। ਤੇ ਤੁਸੀਂ ਦੇਖੋਗੇ ਇਹ ਹੈ ਵੀ ਸ਼ਹਿਰ ਤੋਂ ਬਹੁਤ ਦੂਰ ਆ, ਫੁੱਟਫਾਲ ਇੱਥੇ ਹੈ ਨਹੀਂ, ਕੋਈ ਆਂਦਾ ਹੈ ਨਹੀਂ ਆ, ਠੀਕ ਹੈ। ਅਸੀਂ ਜਿੰਨਾ ਵੀ ਖਾਣਾ ਪਾਣਾ ਆਪਣੇ ਪੱਲਿਓਂ ਹੀ ਪਾਣਾ।
ਤੁਹਾਨੂੰ ਪੱਠਿਆਂ ਦੇ ਕਿੰਨੇ ਪੈਸੇ ਇਕੱਠੇ ਹੁੰਦੇ ਆ ਜੀ?
ਠੀਕ ਆ ਜੀ। ਸਰ, ਆਪਾਂ ਸਾਨੂੰ ਪੱਠਿਆਂ ਦੇ ਜਿਹੜੇ ਪੈਸੇ ਇਕੱਠੇ ਹੁੰਦੇ ਆ, ਆਪਾਂ ਯੂਜ਼ ਵੀ ਕਰ ਰਹੇ ਆ, ਸਾਡੇ ਕੋਲ ਰਿਕਾਰਡ ਹੈਗਾ, ਔਨ ਰਿਕਾਰਡ।
ਨਹੀਂ, ਤੁਸੀਂ ਲੋਕਾਂ ਕੋਲ ਪੱਠਿਆਂ ਦੇ ਪੈਸੇ ਲੈ ਰਹੇ ਹੋ?
ਸਰ, ਸਾਡੇ ਡੋਨੇਸ਼ਨ ਬਾਕਸ ਲੱਗੇ ਆ, ਉਹਦੇ ਚੋਂ ਕਿੰਨਾ ਜੋ ਵੀ ਡੋਨੇਸ਼ਨ ਦਾ ਨਿਕਲਦਾ, ਆਪਾਂ ਸਾਰੇ ਪੱਠੇ ਹੀ ਲੈਂਦੇ ਆ ਭਾਜੀ।
ਉਦਾਂ ਤੁਸੀਂ
ਪਰ ਤਾਂ ਸਾਰੀ ਕੁਝ ਹੈਗੀ ਹੈ?
ਸਭ ਕੁਝ ਹੈਗਾ ਭਾਜੀ, ਪ੍ਰੋਪਰ ਹਰ ਇੱਕ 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 ਚੀਜ਼ ਭਾਜੀ, ਇੱਕ ਇੱਕ ਚੀਜ਼ ਦਾ ਮੈਂ ਸਪਸ਼ਟੀਕਰਨ ਦਵਾਂ, ਮੇਰੇ ਕੋਲ ਸਭ ਕੁਝ ਹੈਗਾ ਭਾਜੀ।
ਕਿੱਥੇ ਜਾਂਦੀਆਂ?
ਪਰ ਉਹ ਗੱਲ ਕਹਿ ਰਹੇ ਨੇ ਕਿ ਗਊਆਂ ਮਾਰ ਕੇ ਵੇਚੀਆਂ ਜਾਂਦੀਆਂ ਨੇ, ਉਹ ਕਹਿੰਦੇ ਮੈਨੂੰ ਕੰਪਲੇਂਟ ਮਿਲੀ ਹੈ।
ਨਹੀਂ, ਮਾਰ ਕੇ ਨਹੀਂ। ਵੇਖੋ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਆਪਾਂ ਕੋਈ ਗਲਤ ਇਲਜ਼ਾਮ ਨਹੀਂ ਲਾਣਾ। ਜੋ ਸਾਨੂੰ ਸੋਸ਼ਲ ਮੀਡੀਆ ਤੇ ਮਿਲ ਰਹੀ ਹੈ ਇਨਫੋਰਮੇਸ਼ਨ, ਅਸੀਂ ਉਹਦੇ ਆਧਾਰ ਤੇ ਆਏ ਆ। ਉਹਨਾਂ ਨੇ ਸਾਨੂੰ ਦੱਸਿਆ ਕਿ ਇੱਥੇ ਗਊ ਮਾਤਾ ਦੀ ਦੁਰਗਤੀ ਹੁੰਦੀ ਆ, ਇਹਨਾਂ ਨੂੰ ਜਿਹੜੇ ਪੈਸਿਆਂ ਦਾ ਹੇਰ ਫੇਰ ਆ, ਕਿ ਪੱਠੇ ਵੀ ਪੇਡ ਨੇ। ਅਸੀਂ ਉਹ ਸਪਸ਼ਟੀਕਰਨ ਲੈਣ ਆਏ ਆ ਕਿ ਇਹਨਾਂ ਕੋਲ ਡਾਕਟਰੀ ਇਲਾਜ ਪੂਰਾ ਹੈਗਾ ਇੱਥੇ, ਤੇ ਜਿਹੜੀਆਂ ਗਊਆਂ ਮਰਦੀਆਂ ਉਹਦਾ ਇਹ ਕਰਦੇ ਕੀ ਨੇ?
ਭਾਈ, ਆਪਰੇਸ਼ਨ ਥੀਏਟਰ ਬਣਾਇਆ ਹੋਇਆ?
ਮੈਂ ਭਾਜੀ ਸਭ ਤੋਂ ਪਹਿਲੀ ਦੇਖੋ ਮੇਰੀ ਗੱਲ ਸੁਣੋ, ਵਰੁਣ ਭਾਜੀ, ਤੁਸੀਂ ਮੇਰੇ ਵੱਡੇ ਭਰਾ ਹੋ, ਮੈਂ ਤੁਹਾਨੂੰ ਇੱਕ ਗੱਲ ਕਹਾਂਗਾ, ਦੇਖੋ ਮੇਰੀ ਗੱਲ ਸੁਣੋ।
ਨਹੀਂ, ਵੇਖੋ, ਮੇਰਾ ਤੁਹਾਡਾ ਕੋਈ ਵੈਰ ਵਿਰੋਧ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ, ਮੇਰਾ ਵੀ ਨਹੀਂਗਾ।
ਮੈਂ ਗਊ ਭਗਤ ਹੋਣ ਦੇ ਨਾਤੇ ਇੱਥੇ ਆਇਆ, ਮੇਰਾ ਹੱਕ ਬਣਦਾ ਵਾ ਇਹ ਚੀਜ਼ ਬਾਰੇ ਆਪਣੀ ਜਾਣਕਾਰੀ ਲੈਣਾ, ਕਿਉਂਕਿ ਸੋਸ਼ਲ ਮੀਡੀਆ ਤੇ ਜੇ ਗੱਲਾਂ ਉੱਡਦੀਆਂ ਵਾ, ਕਿਤੇ ਨਾ ਕਿਤੇ ਕੋਈ ਸੱਚ ਆ ਜਾਂ ਝੂਠ ਆ। ਜਨਤਾ ਤੇ ਪਰੇਸ਼ਾਨ ਹੋ ਰਹੀ ਨਾ, ਜਨਤਾ ਦੇ ਮਨ 'ਚ ਤੇ ਆਂਦਾ ਨਾ ਕਿਤੇ ਸਾਡੀ ਗਊ ਮਾਤਾ ਨਾਲ ਇਦਾਂ ਹੋ ਰਿਹਾ। ਜੇ ਤੁਸੀਂ ਸੱਚੇ ਹੋ ਤੇ ਉਹ ਜਨਤਾ ਵੀ ਕਲੀਅਰ ਹੋਵੇ, ਉਹਨਾਂ ਨੂੰ ਵੀ ਕਲੀਅਰ ਹੋਵੇ ਕਿ ਕੀ ਚੀਜ਼ ਆ। ਜੇ ਤੁਸੀਂ ਝੂਠੇ ਹੋ ਤੇ ਸਾਨੂੰ ਵੀ ਪਤਾ ਲੱਗੇ ਤੁਸੀਂ ਇੱਥੇ ਕਰਨ ਕੀ ਡਏ ਹੋ, ਤੇ ਅਸੀਂ ਤੁਹਾਡੇ ਤੇ ਵੀ ਕਾਰਵਾਈ ਕਰਾਈਏ।
ਮੈਂ ਭਾਜੀ ਇੱਕ ਇੱਕ ਗੱਲ ਦਾ ਕਿੰਨਾ ਜਾਣਕਾਰੀ ਦਿੰਦਾ ਭਾਜੀ, ਦੇਖੋ ਮੇਰੀ ਗੱਲ ਸੁਣੋ।
ਇਹ ਤਾਂ ਤੁਹਾਡੇ ਕੋਲ ਦੁੱਧ ਵਾਲੀਆਂ ਗਾਈਆਂ ਕਿੰਨੀਆਂ?
ਸਭ ਤੋਂ ਪਹਿਲੀ ਗੱਲ ਸਭ ਤੋਂ ਪਹਿਲੀ ਗੱਲ, ਦੁੱਧ ਵਾਲੀ ਗਾਂ ਭਾਜੀ ਸਾਡੇ ਕੋਲ ਸਿਰਫ ਇਸ ਟਾਈਮ 3 ਤੋਂ 4 ਹੈਗੀਆਂ।
ਤੇ ਮਤਲਬ ਕਿ ਤੁਸੀਂ ਦੁੱਧ ਸੇਲ ਪਰਚੇਜ਼ ਨਹੀਂ ਕਰਦੇ?
ਬਿਲਕੁਲ ਨਹੀਂ ਭਾਜੀ, ਬਿਲਕੁਲ। ਕੋਈ ਬੰਦਾ ਵੀ ਆ ਕੇ ਸਾਨੂੰ ਕਹਿ ਦੇਵੇ ਕਿ
ਤੁਹਾਡੇ ਕੋਲ ਕਿਹੜੇ ਕਿਹੜੇ ਤਰ੍ਹਾਂ ਦੀਆਂ ਗਾਈਆਂ ਹੈਗੀਆਂ?
ਸਾਡੇ ਕੋਲ ਸਰ ਸਾਰੀਆਂ ਹੀ ਫੰਡਰ ਹੈਗੀਆਂ ਸਰ, ਜਿਹੜੀਆਂ ਡੇਅਰੀ ਫਾਰਮਰ ਵਾਲੇ ਛੱਡ ਦਿੰਦੇ ਆ, ਉਹ ਗਾਵਾਂ ਹੈਗੀਆਂ ਸਰ ਇੱਥੇ।
ਰੋਡ ਸਾਈਡਡ ਗਾਵਾਂ?
ਰੋਡ ਸਾਈਡ ਔਰ ਪਲੱਸ ਐਕਸੀਡੈਂਟ ਗਾਵਾਂ ਸਾਡੇ ਕੋਲ ਭਾਜੀ।
ਗੱਲ ਰੱਖਣ ਦਾ ਮੌਕਾ ਦੇ ਦਿਓ, ਦੱਸੋ। ਹਾਂਜੀ।
ਸਾਡੇ ਕੋਲ ਸਾਰੀਆਂ ਐਕਸੀਡੈਂਟਲ ਗਾਵਾਂ ਹੈਗੀਆਂ ਸਾਰੀਆਂ, ਜਿਹਨੇ ਮਤਲਬ ਕਿ ਨਾ ਹੋਰ ਕੋਈ ਵੀ ਗਊਸ਼ਾਲਾ ਅਸੈਪਟ ਨਹੀਂ ਕਰਦੀ। ਫਿਰ ਦੂਸਰੀ ਗੱਲ ਇਹ ਹੈਗੀ ਆ ਕਿ ਜਿਹੜੇ ਵੀ ਲੋਕ ਅਗਰ ਗਾਂ ਨੂੰ ਭੇਜਦੇ ਆ ਇੱਥੇ, ਹੋਰ ਕੋਈ ਗਊਸ਼ਾਲਾ ਵਾਲੇ ਤੇ ਐਕਸੈਪਟ ਨਹੀਂ ਕਰਦੇ ਔਰ ਅਸੀਂ ਐਕਸੈਪਟ ਕਰਦੇ ਆ, ਉਸ ਤੋਂ ਬਾਅਦ 'ਚ ਉਹਦਾ ਪਤਾ ਵੀ ਨਹੀਂ ਲੈਣ ਆਉਂਦੇ ਕੋਈ, ਕਿ ਅਸੀਂ ਅਗਰ ਗਾਵਾਂ ਕਿਤੇ ਭੇਜੀਆਂ ਤੇ ਉਹਦਾ ਪਤਾ ਤੇ ਲਈਏ ਕਮ ਸੇ ਕਮ। ਤੇ ਉਸ ਤੋਂ ਬਾਅਦ ਚੋਂ ਆਪਾਂ ਉਹਨਾਂ ਦਾ ਪ੍ਰੋਪਰ ਇਲਾਜ ਕਰੀਦਾ ਇੱਥੇ।
ਇਲਾਜ ਤੁਸੀਂ ਆਪ ਆਪਣੇ ਹੱਥੀਂ ਕਰਦੇ ਹੋ?
ਭਾਜੀ, ਡਾਕਟਰ ਹੈਗੇ ਸਾਡੇ ਕੋਲ ਭਾਜੀ, ਪੈਰਾਵੈਟ ਹੈਗੇ ਤਿੰਨ ਸਾਡੇ ਕੋਲ।
ਤੇ ਇਲਾਜ?
ਪੈਰਾਵੈਟ ਇੱਕ ਨਰਸ ਤੋਂ ਥੱਲੇ ਹੁੰਦਾ ਭਾਜੀ ਜਿਹੜਾ।
ਇਲਾਜ ਕਿੱਥੇ ਹੁੰਦਾ?
ਇਲਾਜ ਆਓ ਤਾਂ ਆਓ ਭਾਜੀ, ਤੁਹਾਨੂੰ ਮੈਂ ਦਿਖਾਵਾਂ, ਆ ਜਾਓ।
ਇਹ ਸਮਾਜ ਸੇਵਕ ਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ ਤੇ ਉਹ ਅੱਜ ਕਹਿ ਸਕਦੇ ਆ ਕਿ ਇੱਕ ਰੇਡ ਕੀਤੀ ਗਈ ਇਸ ਸਮਾਜ ਸੇਵਕ ਦੇ ਵੱਲੋਂ। ਮੈਨੇਜਰ ਕੋਲ ਸਵਾਲ ਜਵਾਬ ਕੀਤੇ ਜਾ ਰਹੇ ਨੇ, ਠੋਕਵਾਂ ਕਿ ਮੁਕਾਬਲਾ ਕਹਿ ਸਕਦੇ ਕਿ ਆਮਣੇ ਸਾਹਮਣੇ ਦਾ ਹੋ ਰਿਹਾ ਕਿ ਜਵਾਬ ਮੰਗਣੇ ਵੀ ਚਾਹੀਦੇ ਨੇ ਉਹ, ਕਿਉਂਕਿ ਸਮਾਜ ਸੇਵਕ ਕਹਿ ਰਹੇ ਨੇ ਇੱਕ ਇਨਸਾਨੀਅਤ ਹੋਣ ਦੇ ਬਾਵਜੂਦ ਵੀ ਮੈਂ ਇੱਥੇ ਪਹੁੰਚਦਾ, ਪਹਿਲਾਂ ਹੀ ਮੈਂ ਕਈ ਵਾਰ ਆਇਆ, ਪਰ ਜੋ ਸ਼ਿਕਾਇਤਾਂ ਮਿਲੀਆਂ ਨੇ ਉਹਨਾਂ ਸ਼ਿਕਾਇਤਾਂ ਦੇ ਆਧਾਰ ਦੇ ਉੱਪਰ ਮੈਂ ਇਸ ਜਗ੍ਹਾ ਦੇ ਉੱਪਰ ਕੀ ਕੀ ਹੋ ਰਿਹਾ ਇਹ ਸਾਰੀ ਚੀਜ਼ ਨੂੰ ਜਾਣਨ ਵਾਸਤੇ ਤੇ ਪਹੁੰਚੇ ਹੋਏ ਨੇ। ਇਹ ਦੇਖ ਸਕਦੇ ਹੋ ਆ ਇਹ ਕੀ ਚੀਜ਼ ਹੈ ਜੀ?
ਇਲਾਜ ਕੀਤਾ ਜਾ ਰਿਹਾ। ਇਹ ਕਿੰਨੇ ਡਾਕਟਰ ਨੇ ਤੁਹਾਡੇ?
ਭਾਜੀ, ਸਾਡੇ ਕੋਲੋਂ ਇਸ ਟਾਈਮ ਦੋ ਪੈਰਾਵੈਟ ਹੈਗੇ ਜਿਹੜੇ ਇੱਥੇ ਮੌਜੂਦ ਹੈਗੇ ਨੇ। ਤੁਸੀਂ ਇਹ ਦੇਖੋ, ਇਹ ਸਾਡਾ ਹੈਗਾ ਆਈਸੀਯੂ ਵਾਰਡ ਦੇਖੋ, ਠੀਕ ਹੈ। ਹੁਣ ਇਹ ਬਲਾਈਂਡ ਹੈਗੀ ਆ ਗਾਂ, ਇਹ ਗਾਂ ਬਲਾਈਂਡ ਹੈਗੀ ਆ, ਇਹਦਾ ਕੀ ਕਸੂਰ ਹੈਗਾ? ਇਹਨੂੰ ਛੱਡ ਦਿੱਤਾ ਗਿਆ ਤੇ ਯੂਜ਼ ਕਰਕੇ, ਹੋਰ ਤੇ ਕੋਈ ਇਹਨੂੰ ਸਾਂਭੇਗਾ ਨਹੀਂ, ਇਹਨੂੰ ਅਸੀਂ ਸਾਂਭਣ ਡਏ ਆ।
ਹਾਂਜੀ, ਇਹਨੂੰ ਬਿਲਕੁਲ ਨਹੀਂ ਦਿਖਦਾ।
ਬਿਲਕੁਲ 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 ਬਲਾਈਂਡ ਆ ਭਾਜੀ। ਇਹਦੇ ਲਾਗੇ ਤੁਸੀਂ ਚੱਲ ਜਾਓ, ਇਹਦੇ ਇਹ ਸਮੈਲ ਦੇ ਨਾਲ ਅਗਰ ਇਹਨੂੰ ਤੁਸੀਂ ਕੁਝ ਖਵਾਓਗੇ ਤਾਂ ਹੀ ਖਾਏਗੀ, ਅਦਰਵਾਈਜ਼ ਇਹਨੂੰ ਕੁਝ ਨਹੀਂ ਪਤਾ ਲੱਗਦਾ। ਠੀਕ ਹੋ ਗਿਆ। ਉਹਦਾ ਐਕਸੀਡੈਂਟ ਹੋਇਆ ਭਾਜੀ, ਪਲੱਸ ਉਹਦਾ ਐਕਸੀਡੈਂਟ ਹੋਇਆ, ਉਹ ਵੀ ਐਕਸੀਡੈਂਟ ਗਾਵਾਂ ਪਈ ਆ, ਉਹਨੂੰ ਗਲੂਕੋਜ਼ ਚੜਦਾ ਪਿਆ ਭਾਜੀ, ਉਹ ਦੇਖੋ। ਠੀਕ ਆ ਜੀ। ਤੇ ਉਹ ਇੱਕ ਬੱਚੇ ਦਾ ਐਕਸੀਡੈਂਟ ਹੋਇਆ ਸੀਗਾ, ਉਹ ਹੁਣ ਆਪਾਂ ਪ੍ਰੋਪਰ ਠੀਕ ਕਰ ਦਿੱਤਾ। ਉਹ ਗਾਂ ਆਪਾਂ ਉਹਦਾ ਉਹ ਆਈ ਸੀ ਕਿ ਸਾਡੇ ਕੋਲ, ਉਹਦੇ ਚੱਡੇ ਖੁੱਲ ਗਏ ਸੀਗੇ।
ਪਰੰਤੂ ਕਿੱਥੇ ਆ? ਤੁਹਾਨੂੰ ਹਸਪਤਾਲ ਦਿਖਾ ਦਿੱਤਾ
ਪਰੰਤੂ ਜੀ ਦੇਖੋ, ਆ ਜਿਹੜੀ ਚੀਜ਼, ਆ ਜਿਹੜੀ ਮੈਂ ਚੀਜ਼ ਵੇਖਣ ਡਿਆ, ਚਲੋ ਸਾਨੂੰ ਵੀ ਖੁਸ਼ੀ ਆ ਕਿ ਸਾਡੀ ਗਊ ਮਾਤਾ ਦਾ ਪ੍ਰੋਪਰ ਇਲਾਜ ਹੋ ਰਿਹਾ, ਪ੍ਰੋਪਰ ਉਹਦੀ ਦੇਖ ਰੇਖ ਹੋ ਰਹੀ ਆ। ਮੇਨ ਸਾਡਾ ਜਿਹੜਾ ਮੋਟਿਵ ਹੈਗਾ, ਜਿਹੜੀਆਂ ਸਾਨੂੰ ਸ਼ਿਕਾਇਤਾਂ ਆ ਰਹੀਆਂ ਕਿ ਗਊਆਂ ਮਰਨ ਤੋਂ ਬਾਅਦ ਇਹ ਕਰਦੇ ਕੀ ਨੇ ਉਹਨਾਂ ਦਾ?
ਭਾਈ ਸਾਹਿਬ, ਆਜੋ ਫਿਰ, ਗਊਆਂ ਮਰਨ ਤੋਂ ਬਾਅਦ ਕੀ ਕਰਦੇ ਜੇ? ਇੱਕ ਵਾਰ ਸਪਸ਼ਟੀਕਰਨ ਦਿਓ ਤੇ ਉਸ ਤੋਂ ਬਾਅਦ ਸਾਨੂੰ ਪ੍ਰੂਫ ਵੀ ਚਾਹੀਦੇ ਸਾਰੇ।
ਭਾਜੀ, ਪਹਿਲੀ ਗੱਲ ਤੇ ਇਹ ਵੈ ਕਿ ਜਿਹੜੀ ਵੀ ਗਾਂ ਦੀ ਡੈਥ ਹੁੰਦੀ ਹੈ ਨਾ ਭਾਜੀ, ਉਹ ਗਊਸ਼ਾਲਾ ਦੇ ਵਿੱਚ ਹੀ ਦਫਨਾਈ ਜਾਂਦੀ ਹੈ। ਉਹ ਬਾਹਰ ਅਸੀਂ
ਨਹੀਂ, ਤੁਹਾਡੇ ਕਹਿਣ ਨਾਲ ਥੋੜਾ ਹੁੰਦਾ ਕੁਝ ਭਾਈ, ਤੁਸੀਂ ਦਫਨਾ ਦਿੰਦੇ।
ਪ੍ਰੂਫ ਹੈਗਾ ਤੁਹਾਡੇ ਕੋਲ?
ਬਿਲਕੁਲ।
ਦਬਾਈਆਂ ਜਾਂਦੀਆਂ।
ਬਿਲਕੁਲ ਪ੍ਰੋਪਰ ਭਾਜੀ, ਲਿਖਤੀ ਪ੍ਰੂਫ ਹੈਗਾ ਸਾਡੇ ਕੋਲ, ਵੀਡੀਓਜ਼ ਵੀ ਹੈਗੀਆਂ ਭਾਜੀ ਸਾਡੇ ਕੋਲ। ਹਾਂਜੀ, ਬਿਲਕੁਲ ਬਿਲਕੁਲ, ਮੈਂ ਦਿਖਾਊਂਗਾ ਭਾਜੀ ਤੁਹਾਨੂੰ, ਮੈਂ ਦਿਖਾਊਂਗਾ। ਇਸ ਜਗ੍ਹਾ ਤੇ ਜਿੱਥੇ ਤੁਸੀਂ ਖਲੋਤੇ ਹੋ ਨਾ ਭਾਜੀ, ਇਹ ਸਭ ਤੋਂ ਪਹਿਲਾਂ ਇੱਥੇ ਸ਼ੈੱਡ ਬਿਲਕੁਲ ਨਹੀਂ ਸੀਗਾ। ਜਦੋਂ ਗਊਸ਼ਾਲਾ ਦੇ ਜਿਹੜਾ ਗੇਟ ਸੀਗਾ ਨਾ, ਸਭ ਤੋਂ ਪੁਰਾਣਾ ਪਰਲਾ ਗੇਟ ਸੀਗਾ ਉਧਰ ਵਾਲਾ, ਠੀਕ ਹੈ, ਉੱਥੋਂ ਐਂਟਰੀ ਸੀਗੀ ਤੇ ਬਾਕੀ ਸਾਰਾ ਕੁਝ ਨਹੀਂ ਸੀ ਬਣਿਆ, ਸਾਰਾ ਹੀ ਖਾਲੀ ਸੀਗਾ, ਸਾਰਾ ਇੱਥੇ ਕੱਚੀ ਜਗ੍ਹਾ ਹੀ ਸੀਗੀ, ਛੋਟਾ ਇੰਨਾ ਸ਼ੈੱਡ ਸੀਗਾ। ਜਿਸ ਟਾਈਮ ਤੇ ਸਿਰਫ 150 ਗਾਂ ਆਉਂਦੀ ਸੀਗੀ ਇੱਥੇ, ਅੱਜ ਇੱਥੇ ਤਕਰੀਬਨ 200 ਤੇ 70 ਗਾਵਾਂ ਹੈਗੀਆਂ ਔਰ ਕੰਸਟਰਕਸ਼ਨ ਸਾਰੀਆਂ ਫੰਡਰ ਹੈ ਭਾਜੀ, ਜਿਹਦੇ ਵਿੱਚੋਂ ਸਿਰਫ ਤਿੰਨ ਤੋਂ ਚਾਰ ਗਾਵਾਂ ਦੁੱਧ ਲਈ ਹੈਗੀਆਂ, ਉਹ ਵੀ ਇੱਥੇ ਉਹਨਾਂ ਦੇ ਬੱਚੇ ਆ ਨਾਲ, ਉਹਨਾਂ ਨੂੰ ਪਿਲਾਇਆ ਜਾਂਦਾ ਹੈ।
ਸਾਰੀਆਂ ਬੱਚੇ ਵੀ ਹੈਗੇ ਨੇ ਇੱਥੇ?
ਬਿਲਕੁਲ ਬਿਲਕੁਲ ਭਾਜੀ, ਬਿਲਕੁਲ, ਗਾਈਆਂ ਭਾਜੀ, ਗਾਈਆਂ ਨੇ।
ਗਾਂ ਉਹਨਾਂ ਨੇ ਦੁੱਧ ਦੇਣ ਵਾਲੀ ਗਾਂ ਹੀ ਬਣਨਾ।
ਭਾਜੀ, ਦੁੱਧ ਦੇਣ ਵਾਲੀ ਦੇਖੋ, ਆਪਾਂ ਬੱਚੇ ਨੂੰ ਪਿਲਾ ਰਹੇ ਹਾਂ ਭਾਜੀ। ਡੇਅਰੀ ਫਾਰਮਰ ਵਾਲਾ ਕੀ ਕਰਦਾ? ਉਹਨੂੰ ਟੀਕਾ ਲਗਾਉਂਦਾ ਹੈ, ਫੇਰ ਉਹਦਾ ਦੁੱਧ ਚੋਂਦਾ ਭਾਜੀ।
ਟੀਕਾ ਲਗਾਉਂਦੇ?
ਭਾਜੀ, ਸਾਨੂੰ ਲੋੜ ਹੀ ਨਹੀਂ, ਆਪਾਂ ਸੇਲ ਥੋੜਾ ਕਰਨਾ ਜੇ, ਸਾਨੂੰ ਲੋੜ ਹੀ ਨਹੀਂ ਗੀ। ਉਹਦੇ ਬੱਚੇ ਦਾ ਦੁੱਧ ਹੈ, ਮਾਂ ਦਾ ਦੁੱਧ ਆਪਣੇ ਬੱਚੇ ਸੇ ਹੁੰਦਾ ਹੈ, ਨਾ ਕਿ ਸਾਡੇ ਲੋਕਾਂ ਸੇ ਪੀਣ ਸੇ।
ਕਿ ਸਾਨੂੰ ਇਹ ਪ੍ਰੂਫ ਦੇ ਦਿਓ ਇਹਨਾਂ ਨੂੰ, ਜਿਹੜੇ ਸਮਾਜ ਸੇਵਕ ਇੱਥੇ ਆਏ, ਕਿ ਗਊਆਂ ਨੂੰ ਜਦੋਂ ਤੁਸੀਂ ਕੀ ਕਰਦੇ?
ਮਰਨ ਤੋਂ ਬਾਅਦ ਕੀ ਕਰਦੇ ਜੇ?
ਆਓ, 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 ਮੈਂ
ਤਸਵੀਰ ਜਿਹੜੀ ਹੈ
ਇਹ ਚੀਜ਼ ਸਾਫ਼ ਕੀਤੀ ਜਾਵੇ, ਕਿਉਂਕਿ ਇਹ ਚੀਜ਼ਾਂ ਬੜੇ ਸਵਾਲ ਜਿਹੜੇ ਚੁੱਕੇ ਜਾ ਰਹੇ ਨੇ ਸਮਾਜ ਸੇਵਕ ਦੇ ਵੱਲੋਂ, ਕਿਉਂਕਿ ਸ਼ਿਕਾਇਤਾਂ ਜਿਹੜੀਆਂ ਮਿਲਦੀਆਂ ਪਈਆਂ ਸੀ ਤੇ ਉਹਨਾਂ ਸ਼ਿਕਾਇਤਾਂ ਦੇ ਆਧਾਰ ਤੇ ਉੱਪਰ ਹੀ ਅੱਜ ਸਮਾਜ ਸੇਵਕ ਪਹੁੰਚੇ ਹੋਏ ਨੇ, ਕਿਉਂਕਿ ਹੱਥ ਦੇ ਵਿੱਚ ਵਾਈਟ ਪੇਪਰ ਫੜੇ ਹੋਏ ਨੇ, ਕਿਉਂਕਿ ਕਹਿੰਦੇ ਕਿਸੇ ਚੀਜ਼ ਦਾ ਸਬੂਤ ਹੋਵੇ ਤੇ ਫੇਰ ਹੀ ਉਹ ਗੱਲ ਕਰਦਾ ਹੈ ਆ ਕੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਗਊਸ਼ਾਲਾ ਵਿੱਚ ਪਹੁੰਚੇ ਆ, ਕਿੰਨੀਆਂ ਗਾਵਾਂ ਕਿ ਇਹ ਗਾਵਾਂ ਜੀ ਆ ਦੇਖ ਸਕਦੇ ਹੋ ਕਿ
ਫੰਡਿੰਗ ਕਿੱਥੋਂ ਕਰਾਉਂਦੇ ਜੇ?
14 ਬੰਦੇ ਲੇਬਰ ਸਰ, ਉਹ ਸਾਰਾ ਹੀ
ਮੈਨੇਜਰ ਸਾਹਿਬ, ਇਹਨਾਂ ਦੀ ਫੰਡਿੰਗ ਫੰਡਿੰਗ ਕਿੱਥੋਂ ਹੁੰਦੀ ਆ?
ਇਹ ਸਾਰਾ ਹੀ ਉੱਤੇ ਚੱਲਦਾ ਸਰ, ਕਿੰਨਾ ਡੋਨੇਸ਼ਨ ਤੇ ਚੱਲਦਾ। ਜਿਹੜੇ ਪੈਸੇ ਇਕੱਠੇ ਹੁੰਦੇ, ਜਿਹੜੇ ਤੁਸੀਂ ਕਹਿ ਰਹੇ ਹੋ ਨਾ ਡੋਨੇਸ਼ਨ ਜਿਹੜੀ ਆਉਂਦੀ, ਕਿੱਥੇ ਲੋਕੀ ਪੱਠੇ ਦੇ ਪੈਸੇ ਉੱਥੋਂ ਹੀ ਨਿਕਲਦੇ ਆ ਸਰ।
ਹਾਂ, ਤੇ ਲੋਕੀ ਵੀ ਦੇ ਕੇ ਜਾਂਦੇ ਤੁਹਾਨੂੰ ਪੈਸੇ ਪੂਹੇ?
ਸਰ ਦੇਖੋ, ਇਹ ਤੁਸੀਂ ਪੂਰਾ ਝਾਤੀ ਮਾਰੋ, ਇਹ 2 ਕਿੱਲੇ ਜ਼ਮੀਨ ਹੈਗੀ ਹੈ ਸਰ। 2 ਕਿੱਲੇ ਜ਼ਮੀਨ ਤੋਂ ਸਿਰਫ ਇਹ ਛੋਟਾ ਜਿਹਾ ਸ਼ੈੱਡ ਹੈਗਾ ਸੀਗਾ ਸਰ ਸਭ ਤੋਂ ਪਹਿਲਾਂ, ਔਰ ਇਹ ਸਾਰਾ ਹੀ ਸ਼ੈੱਡ ਸੀਗਾ ਤੇ ਇਹ ਛੋਟੇ ਨਾਲ ਸ਼ੈੱਡ ਸੀ।
ਕੈਮਰਾ ਪਰਸਨ ਕਹੋਗੇ ਸ਼ੈੱਡ ਪੂਰਾ ਦਿਖਾਇਆ ਜਾਵੇ।
ਉਸ ਤੋਂ ਬਾਅਦ ਜੋ ਇਹ ਵਾਲਾ ਸ਼ੈੱਡ ਬਣਿਆ, ਇਹ ਸਾਰੀ ਜਿਹੜੀ ਜ਼ਮੀਨ ਸੀਗੀ ਕੱਚੀ ਸੀਗੀ। ਇੱਥੇ ਸਾਰੀਆਂ ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਇੱਥੇ ਸਾਰੀਆਂ ਬਿਲਕੁਲ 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 ਭਾਜੀ, ਬਿਲਕੁਲ।
ਤੇ ਗਾਈਆਂ ਇੱਥੇ ਨੱਪਦੇ ਰਹੇ ਜੇ? ਨਹੀਂ, ਗਾਈਆਂ ਤੁਸੀਂ ਇੱਥੇ ਨੱਪਦੇ ਰਹੇ ਜੇ? ਤੇ ਹੁਣ ਤੁਹਾਡੇ ਕੋਲ ਕੀ ਪ੍ਰੂਫ ਹੁਣ ਤੇ ਇੱਥੇ ਪੱਥਰ ਪਾਤਾ, ਹੁਣ ਕਿੱਦਾਂ ਆਪਾਂ ਵੇਖਾਂਗੇ ਕਿ ਗਾਈਆਂ ਇੱਥੇ ਨੱਪੀਆਂ ਕਿ ਨਹੀਂ ਨੱਪੀਆਂ?
ਭਾਜੀ ਤੁਸੀਂ ਭਾਜੀ ਦੇਖੋ, ਭਾਜੀ ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਸੱਚੀ ਗੱਲ ਦੱਸਾਂ। ਦੇਖੋ, ਤੁਸੀਂ ਵੀ ਇੱਕ ਹਿੰਦੂ ਸਮਾਜ ਤੋਂ ਹੋ ਗਏ, ਮੈਂ ਵੀ ਹਿੰਦੂ ਸਮਾਜ ਤੋਂ ਹਾਂ ਭਾਜੀ। ਦੇਖੋ ਤੁਸੀਂ ਇਹ ਵੈਸੇ ਤੇ ਮੈਂ ਕਰਨ ਨਹੀਂ ਦੇਵਾਂਗਾ ਭਾਜੀ।
ਭਾਈ ਵੇਖੋ, ਮੈਂ
ਬਾਕੀ ਦੇਖੋ, ਜੇ ਮੈਂ ਤੇ ਇਹ ਚੀਜ਼ ਪੁੱਟਣ ਨਹੀਂ ਦੇਵਾਂਗਾ ਤੁਹਾਨੂੰ। ਅਗਰ ਤੁਸੀਂ ਪੁੱਟੋਗੇ ਵੀ, ਅਗਰ ਤੁਸੀਂ ਦੇਖੋ, ਮੈਂ ਭਾਜੀ ਦੇਖੋ, ਮੈਂ ਗਲਤ, ਮੈਂ ਤੁਹਾਨੂੰ ਕੀ ਦੱਸਣ ਡਿਆ, ਮੈਂ ਤਾਂ ਹੀ ਕਹਿ ਰਿਹਾ, ਮੈਂ ਤਾਂ ਹੀ ਕਹਿ ਰਿਹਾ ਭਾਜੀ, ਮੇਰੀ ਵੀ ਆਸਥਾ ਹੈਗੀ ਹੈ ਪੂਰੀ।
ਨਹੀਂ ਨਹੀਂ, ਪੁੱਟਣੀ ਤਾਂ ਸਾਡੀ ਵੀ ਅਸੀਂ ਵੀ ਨਹੀਂ ਭਾਜੀ। ਉਹ ਭਾਜੀ ਦੇਖੋ, ਗਲਤ ਨਾ ਹੋਵੋ, ਪੁੱਟਣੀ ਤਾਂ ਅਸੀਂ ਵੀ ਨਹੀਂ, ਅਸੀਂ ਵੀ ਆਸਥਾ ਵੇਖਣੀ ਆ, ਅਸੀਂ ਪੁੱਟ ਕੇ ਬੇਅਦਬੀ ਥੋੜਾ ਕਰਨੀ ਆ। ਅਸੀਂ ਇਹ ਚਾਹੁੰਦੇ ਆ ਤੁਸੀਂ ਦੱਸੋ ਤੁਹਾਡੇ ਸਬੂਤ ਕੀ ਹੈ, ਤੁਹਾਨੂੰ ਸਬੂਤ ਵਿਖਾਓ,
ਭਾਜੀ ਸਬੂਤ ਮੈਂ ਦੇਵਾਂਗਾ ਤੁਹਾਨੂੰ, ਉਹ ਸਬੂਤ ਦੇਵਾਂਗਾ
ਕੋਈ ਵੀਡੀਓਗ੍ਰਾਫੀ ਹੈਗੀ ਤੁਹਾਡੇ ਕੋਲ?
ਸਬੂਤ ਵਿਖਾਓ।
ਭਾਜੀ, ਮੇਰੇ ਕੋਲ ਸਭ ਕੁਝ, ਮੇਰੇ ਕੋਲ ਹਰ ਇੱਕ ਚੀਜ਼ ਹੈਗੀ ਭਾਜੀ,
ਕੋਈ ਵੀਡੀਓਗ੍ਰਾਫੀ ਹੈਗੀ?
ਤੁਸੀਂ ਗਾਂ ਨੱਪਣ ਲੱਗੇ ਵੀਡੀਓਗ੍ਰਾਫੀ ਕਰਦੇ ਹੋ?
ਹਰ ਇੱਕ ਚੀਜ਼ ਮੈਂ ਹਰ ਕਰਦਾ ਭਾਜੀ।
ਸਾਨੂੰ ਵਿਖਾਓ ਫਿਰ, ਸਾਨੂੰ ਕਾ ਵਿਖਾਓ।
ਆ ਬਿਲਕੁਲ ਜੀ, ਇਹ
ਦੇਰੀ ਕਾਦੀ ਕਰਨ ਦੇ?
ਤੁਹਾਨੂੰ ਜਗ੍ਹਾ ਦਿਖਾਈ ਹੈ।
ਦੇਰੀ ਇਹ ਕਹਿ ਰਹੇ ਨੇ ਕਿ ਕੋਈ ਵੀ ਗਾਂ ਜਦੋਂ ਮਰਦੀ ਹੈ, ਉਸ ਨੂੰ ਇਸ ਜਗ੍ਹਾ ਦੇ ਉੱਤੇ ਦਬਾਇਆ ਜਾਂਦਾ ਕਿ ਵੀਡੀਓਗ੍ਰਾਫੀ ਕੀਤੀ ਜਾਂਦੀ
ਵੇਖੋ ਜੀ, ਜੇ ਇਹਨਾਂ ਨੇ ਵੀਡੀਓਗ੍ਰਾਫੀ ਕੀਤੀ ਆ ਤੇ ਵਧੀਆ ਵਾ। ਦੇਖੋ, ਅਸੀਂ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਆਏ ਆ ਔਰ ਇਹ ਸ਼ਿਕਾਇਤਾਂ ਆਉਂਦੀਆਂ ਹੈਗੀਆਂ, ਸਾਡਾ ਫਰਜ਼ ਹੈ ਇੱਕ ਹਿੰਦੂ, ਇੱਕ ਸਮਾਜ ਸੇਵਕ ਜਾਂ ਇੱਕ ਗਊ ਭਗਤ ਹੋਣ ਦੇ ਨਾਤੇ ਕਿ ਅਸੀਂ ਇਹਦੀ ਕਲੈਰੀਫਿਕੇਸ਼ਨ ਲਈਏ।
ਅੱਛਾ, ਕਿਹਨੇ ਦਿੱਤੀ ਤੁਹਾਨੂੰ ਸ਼ਿਕਾਇਤ, ਕਿਹਨੇ ਦਿੱਤੀ ਤੁਹਾਨੂੰ?
ਦੇਖੋ ਜੀ, ਸੋਸ਼ਲ ਮੀਡੀਆ ਤੇ ਆਏ ਦਿਨ ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਪੋਸਟਾਂ ਪਾਉਂਦਾ ਰਹਿੰਦਾ।
ਇਹ ਤੇ ਕੋਈ ਰੱਬ ਦਾ ਬੰਦਾ ਵੀ ਕੋਈ ਹੋਵੇ ਤੇ ਉੱਤੇ ਵੀ ਕਿੰਤੂ ਪਰੰਤੂ ਲੋਕੀ ਕਰਦੇ ਰਹਿੰਦੇ ਆ।
ਇਹ ਲੱਗਦਾ।
ਦੇਖੋ, ਤੇ ਅਸੀਂ ਇਹਨਾਂ ਨੂੰ ਆ ਕੇ ਕੋਈ ਸਜ਼ਾ ਥੋੜਾ ਸੁਣਾਤੀ ਆ, ਅਸੀਂ ਸਪਸ਼ਟੀਕਰਨ ਤੇ ਲੈਣ ਦੇ ਹੱਕਦਾਰ ਹੈਗੇ ਆ ਕਿ ਨਹੀਂ ਗੇ?
ਬਿਲਕੁਲ ਬਿਲਕੁਲ, ਸਪਸ਼ਟੀਕਰਨ।
ਅਸੀਂ ਸਪਸ਼ਟੀਕਰਨ ਲੈਣ ਆਏ ਆ, ਜੇ ਇਹ ਸੱਚੇ ਨੇ ਤੇ ਅਸੀਂ ਇਹਨਾਂ ਦਾ ਸਗੋਂ
ਤੁਹਾਡੇ ਅੱਧੇ ਸੱਦੇ ਦੇ ਉੱਤੇ ਅਸੀਂ ਵੀ ਪਹੁੰਚ ਗਏ, ਅਸੀਂ ਇਸ ਕਰਕੇ ਪਹੁੰਚੇ ਆ ਕਿ ਸਾਨੂੰ ਵੀ ਪਤਾ ਹੋਵੇ।
ਦੇਖੋ ਜੀ, ਮੀਡੀਆ ਇੱਕ ਖੰਭ ਆ, ਹੈਨਾ? ਮੀਡੀਆ ਹੀ ਇੱਕ ਇਹੋ ਜਿਹਾ ਜਰੀਆ ਵਾ ਜਿਹੜੀ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾ ਸਕਦਾ। ਜੇ ਤੇ ਸਹੀ ਨੇ ਤੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਜਿਹੜੀਆਂ ਸੋਸ਼ਲ ਮੀਡੀਆ ਤੇ ਉਹ ਅਫਵਾਹਾਂ ਨੇ, ਜੇ ਗਲਤ ਨੇ ਤੇ ਇਹਨਾਂ ਤੇ ਕਾਰਵਾਈ ਕਰਾਉਣ ਲਈ ਵੀ ਮੀਡੀਆ ਦਾ ਰੋਲ ਆ।
ਭਾਜੀ, ਰਫਤਾਰ ਥੋੜੀ ਤੇਜ਼ ਕਰੋ ਥੋੜਾ, ਚਲੋ ਜਰਾ ਰਫਤਾਰ ਤੇਜ਼ ਕਰੋ, ਸਾਨੂੰ ਦਿਖਾਓ ਜਰਾ ਭਾਜੀ।
ਆ ਬਿਲਕੁਲ ਜੀ, ਇਹ ਜਿਹੜਾ ਇਹ
ਇਹ ਦੇਖ ਲਓ ਭਾਜੀ, ਹੱਲੇ ਵੀ ਸਾਡੇ ਕੋਲ ਹੁਣ ਜਿਹੜੀ ਬਾਕੀ ਜ਼ਮੀਨ ਪੱਕੀ ਹੋ ਗਈ ਆ ਤੇ ਇਹ ਜਿਹੜੀ ਜ਼ਮੀਨ ਹੱਲੇ ਵੀ ਕੱਚੀ ਗਈ ਆ। ਇਹ ਹੱਲੇ ਰੀਸੈਂਟ ਪਰਸੋਂ ਆਪਾਂ ਇੱਕ ਗਾਂ ਦੱਬੀ ਇੱਥੇ, ਪਰਸੋਂ ਡੈਥ ਹੋਈ ਸੀ ਕਿ ਗਾਂ ਦੀ। ਹੱਲੇ ਵੀ ਆਹ ਦੇਖ ਲਓ, ਤੁਸੀਂ ਚੈੱਕ ਕਰ ਲਓ।
ਹਾਂ ਹਾਂ ਹਾਂ,
ਇਹ ਜੀਸੀਬੀ ਬੁਲਾ ਕੇ ਇੱਥੇ, ਇਹ ਜੀਸੀਬੀ ਦੇ ਟਾਇਰ ਦੇ ਨਿਸ਼ਾਨ ਵੀ ਹੈਗੇ ਜੇ,
ਭਾਈ ਸਾਨੂੰ ਟਾਇਰਾਂ ਦੇ ਨਿਸ਼ਾਨ ਨਾ
ਆ ਬਿਲਕੁਲ ਜੀ, ਵਰੁਣ ਜੀ,
ਇਹ ਚੈੱਕ ਕਰ ਲਓ ਭਾਜੀ।
ਵਿਖਾਓ, ਤੁਸੀਂ ਜੀਸੀਬੀ ਵੈਸੇ ਵੀ ਚਲਾਤੀ ਹੋਣੀ, ਸਾਨੂੰ ਵੀਡੀਓ ਵਿਖਾਓ ਜੇ ਤੁਹਾਡੇ ਕੋਲ।
ਭਾਜੀ ਜੀਸੀਬੀ ਕਿਉਂ ਚੱਲੇਗੀ ਇਦਾਂ? ਕੋਈ ਕੰਮ ਹੀ ਨਹੀਂਗਾ ਜੀਸੀਬੀ ਦਾ ਭਾਜੀ।
ਉਹ ਭਾਜੀ, ਤੁਸੀਂ ਜ਼ਮੀਨ ਸਿੱਧੀ ਕਰਾਉਣ ਲਈ ਚਲਾ ਲਈਏ, ਤੁਸੀਂ ਸਾਨੂੰ ਵੀਡੀਓਗ੍ਰਾਫੀ
ਭਾਜੀ ਕੋਈ
ਯਾਨੀ ਕਿ ਹੈਗਾ, ਯਾਨੀ ਕਿ ਇੱਥੇ
ਵਿਖਾਓ।
ਮੈਂ ਦਿਖਾ ਭਾਜੀ, ਹਾਂ ਹਾਂ ਬਿਲਕੁਲ, ਇੱਥੇ ਤਾਜ਼ਾ
ਗਾਉਂ ਹੈਗੀ ਹੈ। ਚਲੋ ਇਹ ਵੀ ਜਾਂਚ ਹੋ
ਭਾਜੀ, ਅਸੀਂ ਕਿਹੜਾ
ਨਿਕਲੇਗੀ।
ਜਾਣੀ ਹੈ।
ਖੋਦ ਲੈਣਾ,
ਦੇ ਆਧਾਰ ਤੇ ਗੱਲ ਕਰਦੇ ਪਏ ਨੇ। ਉਹ ਕਹਿੰਦੇ ਸਾਨੂੰ ਸ਼ਿਕਾਇਤਾਂ ਮਿਲੀਆਂ ਤੇ ਅਸੀਂ ਪਹੁੰਚੇ ਆ। ਉਹ ਵਾਈਟ ਪੇਪਰ ਚ
ਮੈਂ ਭਾਜੀ ਤੁਹਾਨੂੰ ਸਾਰੇ ਪ੍ਰੂਫ ਦੇਣਾ, ਸਾਰੇ ਪ੍ਰੂਫ ਦੇਣਾ ਭਾਜੀ,
ਸੀਸੀਟੀਵੀ ਕੈਮਰੇ ਵੀ ਲੱਗੇ ਇੱਥੇ,
ਸਭ ਕੁਝ, ਸਭ ਕੁਝ ਭਾਜੀ, ਸੀਸੀਟੀਵੀ ਕੈਮਰੇ ਲੱਗੇ ਭਾਜੀ ਇੱਥੇ।
ਇਹ ਕੱਲੀ ਕੱਲੀ ਰਿਕਾਰਡਿੰਗ ਹੁੰਦੀ ਹੈ ਸੀਸੀਟੀਵੀ ਕੈਮਰੇ।
ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਤੇ ਭਾਜੀ ਤੁਸੀਂ ਗਾਵਾਂ ਦੀ ਕਰਦੇ ਹੋ।
ਆ ਮੁੱਖ ਦਫ਼ਤਰ, ਇਹ ਦਫ਼ਤਰ ਆ ਦੇਖ ਸਕਦੇ ਹੋ, ਕੈਮਰਾ ਪਰਸਨ ਕੋ ਦਿਖਾਇਆ ਜਾਵੇ ਕਿਉਂਕਿ ਇਹ
ਹਾਂਜੀ ਹਾਂਜੀ
ਚੀਜ਼ਾਂ ਸਾਫ਼ ਕਰਨ ਵਾਸਤੇ ਅੱਜ ਸਮਾਜ ਸੇਵ ਆਹ ਦੇਖੋ,
ਤੁਸੀਂ ਭਾਜੀ ਮੇਰੀ ਗੱਲ ਸੁਣੋ, ਤੁਸੀਂ ਇੱਥੇ ਬੈਠੋ।
ਨਾ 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 ਬਵੋ,
ਆਹ ਚੀਜ਼ਾਂ
ਤੁਸੀਂ ਬੈਠੋ ਭਾਜੀ, ਤੁਸੀਂ ਬੈਠੋ, ਮੈਂ ਤੁਹਾਨੂੰ ਦਿਖਾਵਾਂਗਾ, ਤੁਸੀਂ ਬੈਠੋ ਭਾਜੀ।
ਤੁਸੀਂ ਬਵੋ, ਸਾਡਾ ਕੋਈ ਹੱਕ ਨਹੀਂ ਗਾ ਬਾਈ ਤੁਹਾਡੀ ਸੀਟਾਂ ਤੇ ਬਹਿਣ ਦਾ। ਅਸੀਂ ਸਪਸ਼ਟੀਕਰਨ ਲੈਣ ਆਏ, ਸਾਨੂੰ ਸਪਸ਼ਟੀਕਰਨ ਦਿਓ, ਮੀਡੀਆ ਦੇ ਸਾਹਮਣੇ ਦਿਓ, ਮੀਡੀਆ ਨੂੰ ਵੀ ਪਤਾ ਲੱਗੇ ਇੱਥੇ ਕੀ ਸੱਚ ਆ, ਕੀ ਝੂਠ ਆ। ਜੇ ਅਫਵਾਹਾਂ ਫੈਲਣ ਦੀਆਂ ਤਾਂ ਜਿਹੜੇ ਧਾਰਮਿਕ ਆਸਥਾ ਰੱਖਦੇ ਨੇ ਗਊ ਮਾਤਾ 'ਚ, ਉਹਨਾਂ ਦੀ ਆਸਥਾ ਨੂੰ ਠੇਸ ਨਾ ਪਹੁੰਚੇ, ਕਿਉਂਕਿ ਲੋਕੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਕੰਪਲੇਂਟਾਂ ਪਾਉਂਦੇ ਨੇ।
ਬਿਲਕੁਲ। ਆਪਾਂ ਚਾਹੋ ਇਹ ਥੋੜਾ ਲੈਪਟਾਪ ਘੁਮਾ ਦਿਓ ਤੇ ਸਾਨੂੰ ਵੀ ਦਿਖਾ ਦਿਓ ਨਾਲ ਨਾਲ।
ਭਾਜੀ ਮੈਂ 2 ਮਿੰਟ ਬਾਅਦ, 2 ਮਿੰਟ ਲੈਪਟਾਪ ਚਾਲੂ ਹੋਣਾ, ਮੈਂ ਤੁਹਾਨੂੰ ਹੁਣੇ ਦਿਖਾ ਰਿਹਾ ਭਾਜੀ।
ਹਾਂ ਹਾਂ।
ਮੇਰੇ ਕੋਲ ਸਾਰੀਆਂ ਵੀਡੀਓ ਹੈਗੀਆਂ ਭਾਜੀ।
ਆਹ ਹਰ ਇੱਕ ਦੁਕਾਨਾਂ ਦੇ ਉੱਪਰ ਇਹ ਚੀਜ਼ਾਂ ਲਗਾਈਆਂ, ਡੋਨੇਸ਼ਨ ਦੇ ਉੱਪਰ ਇਹ ਕਹਿੰਦੇ ਚੱਲ।
ਦੇਖੋ ਜੀ, ਇਹ ਕੋਈ ਸਾਡਾ ਮੋਟਿਵ ਨਹੀਂ ਗਾ ਕਿ ਡੋਨੇਸ਼ਨ। ਅਸੀਂ ਤਾਂ ਚਾਹੁੰਦੇ ਆ, ਵੇਖੋ, ਜੇ ਗਊਸ਼ਾਲਾ ਵਧੀਆ ਚੱਲਣ ਦੀ ਆ, ਵੱਧ ਤੋਂ ਵੱਧ ਉਹਨੂੰ ਡੋਨੇਸ਼ਨ ਹੋਣੀ ਚਾਹੀਦੀ ਆ, ਕਿਉਂਕਿ ਉਹ ਤੁਹਾਡੇ ਪੈਸੇ ਕਿਤੇ ਨਾ ਕਿਤੇ ਗਊ ਰਕਸ਼ਾ ਲਈ ਲੱਗਦੇ ਨੇ। ਇਹਦੇ 'ਚ ਸਾਡਾ, ਅਸੀਂ ਇਹ ਚੀਜ਼ਾਂ ਨੂੰ ਕੋਈ ਨੈਗੇਟਿਵਿਟੀ ਨਹੀਂ ਲੈ ਸਕਦੇ। ਸਾਡੀ ਨੈਗੇਟਿਵਿਟੀ ਦਾ ਮਕਸਦ ਇਹ ਵਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਕੰਪਲੇਂਟਾਂ ਫਾਈਲ ਹੋ ਰਹੀਆਂ ਵਾ, ਠੀਕ ਆ ਨਾ, ਕਿ ਜੀ ਇਹ ਗਊਸ਼ਾਲਾ 'ਚ ਮਰਨ ਤੋਂ ਬਾਅਦ ਗਾਈਆਂ ਦੀ ਬੇਅਦਬੀ ਹੁੰਦੀ, ਉਹਨਾਂ ਨੂੰ ਵੇਚਿਆ ਜਾਂਦਾ।
ਬਿਲਕੁਲ ਜੀ, ਇਹ ਜ਼ੂਮ ਕਰਕੇ ਦਿਖਾਏ ਜਾਣ।
ਅਸੀਂ ਉਹਦੇ ਤੇ ਸਪਸ਼ਟੀਕਰਨ ਲੈਣ ਆਏ ਆ। ਜੇ ਇਹ ਆਪਣੇ ਵੱਲੋਂ ਸਹੀ ਨੇ, ਅਸੀਂ ਵੀ ਇਹਨਾਂ ਨਾਲ ਖਲੋਤੇ ਹਾਂ। ਜੇ ਇਹ ਗਲਤ ਨੇ ਤਾਂ ਅਸੀਂ ਇਹਨਾਂ ਦੇ ਖਿਲਾਫ ਹਾਂ ਡਟ ਕੇ।
ਪਰ ਲੱਗਦਾ ਕਿ ਜਿਹੜੇ ਸਵਾਲ ਚੁੱਕ ਰਹੇ ਨੇ ਉਹਨਾਂ ਨੂੰ ਚੁੱਪ ਕਰਵਾਇਆ ਜਾਏਗਾ, ਫਿਰ ਤੁਸੀਂ ਚੁੱਪ ਕਰਾਓਗੇ?
ਵੇਖੋ ਜੀ, ਜੇ ਕੋਈ ਗਲਤ ਸਵਾਲ ਚੁੱਕਣ ਦਿਆ ਵਾ ਤੇ ਅਸੀਂ ਉਹਨਾਂ ਦੇ ਅੱਗੇ ਖਲੋਵਾਂਗੇ ਫਿਰ ਇਹਨਾਂ ਦੇ ਹੱਕ 'ਚ।
ਵਰੁਣ ਜੀ, ਇੱਕ ਮਿੰਟ, ਮੈਂ ਤੁਹਾਡੀ ਗੱਲ ਕੱਟ ਰਿਹਾ ਭਾਜੀ, ਪਲੀਜ਼ ਦੇਖੋ ਮੇਰੀ ਗੱਲ ਸੁਣੋ। ਪਹਿਲੀ ਗੱਲ ਤੇ ਇਹ ਹੈਗੀ ਆ, ਜਿਹੜਾ ਬੰਦਾ ਸਾਡੇ ਨਾਲ, ਸਾਡੇ ਚੀਫ ਨਾਲ ਇਦਾਂ ਕਰ ਰਿਹਾ ਨਾ, ਜਿਹਨੇ ਕਚਹਿਰੀ 'ਚ ਖਿਲਾਰ ਕੇ ਉਹਨਾਂ ਨੂੰ ਇੰਨੀ ਗੱਲ ਕਹੀ ਹੈ ਕਿ ਤੁਹਾਡਾ ਬੜਾ ਵੱਡਾ ਸਕੈਮ ਚੱਲ ਰਿਹਾ, ਅਸੀਂ ਉਹਦੇ ਤੇ ਵੀ ਕਾਰਵਾਈ ਕਰ ਰਹੇ ਹਾਂ, ਔਰ ਜਿਹੜਾ ਬੰਦਾ ਪੋਸਟਾਂ ਪਾ ਰਿਹਾ, ਅਸੀਂ ਉਹਦੇ ਤੇ ਵੀ ਕਾਰਵਾਈ ਕਰਨ ਲੱਗੇ ਹਾਂ।
ਭਾਜੀ ਤੁਸੀਂ, ਮੈਂ ਕਹਿੰਦਾ ਸਾਰੇ ਸ਼ਹਿਰ ਤੇ ਕਾਰਵਾਈ ਕਰੋ, ਮੈਨੂੰ ਕਿਸੇ ਨਾਲ ਮਤਲਬ ਨਹੀਂ ਕਿਹੜੇ ਅਫਵਾਹਾਂ ਡਾਲਦੇ ਨੇ।
ਭਾਜੀ ਭਾਜੀ
ਮੈਂ ਉਸੇ ਕਰਕੇ ਆਇਆ, ਇਹ ਅਫਵਾਹਾਂ ਵਾ ਕਿ ਅਸਲੀਅਤ ਆ?
ਭਾਜੀ, ਪਹਿਲੇ ਵੀਡੀਓ ਦਿਖਾ ਦਿਓ, ਵੀਡੀਓ ਦਿਖਾਓ, ਵੀਡੀਓ ਦਿਖਾਓ, ਪਹਿਲੇ ਵੀਡੀਓ ਵਿਖਾਓ।
ਭਾਜੀ ਮੈਂ ਤੁਹਾਨੂੰ ਇਹ ਦੇਖੋ, ਤੁਸੀਂ ਵੀਡੀਓ ਦੇਖੋ,
ਹਾਂ, ਮੈਂ ਸਿਰਫ ਇਹ ਵੇਖਣ ਆਇਆ, ਇਹ ਅਫਵਾਹਾਂ ਕਿ ਅਸਲੀਅਤ ਨੇ।
ਬਿਲਕੁਲ ਜੀ, ਇਹ ਵੀਡੀਓ ਦਿਖਾਈ ਜਾ ਰਹੀ ਹੈ।
ਭਾਜੀ ਇਹ ਦੇਖੋ, ਠੀਕ ਹੈ ਜੀ, ਇਹ ਸਾਰੀਆਂ
ਇਹ ਥੋੜਾ ਇੱਧਰ ਕਰ ਦਿਓ, ਕੈਮਰੇ ਵਿੱਚ ਵਿਖਾ ਦਿਓ।
ਹਾਂ ਬਿਲਕੁਲ ਜੀ, ਆਹ ਦੇਖ ਸਕਦੇ ਹੋ ਕਿ ਇਹ ਵੀਡੀਓ ਦਿਖਾਈਆਂ ਜਾ ਰਹੀਆਂ ਨੇ ਕਿ ਪੁਰਕੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾ ਰਿਹਾ।
ਇਹ ਦੇਖੋ, ਸਾਰੀਆਂ ਵੀਡੀਓ ਹੋਈਆਂ ਭਾਜੀ ਮੇਰੇ ਕੋਲ, ਠੀਕ ਹੈ ਜੀ। ਖੋਲਣਗੇ।
ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕੱਲਾ ਕੱਲਾ ਰਿਕਾਰਡ ਜਿਹੜਾ ਸਾਂਭਿਆ ਹੋਇਆ ਇਹਨਾਂ ਦੇ ਵੱਲੋਂ। ਸਮਾਜ ਸੇਵਕ ਪਹੁੰਚੇ ਹੋਏ ਨੇ, ਕਿਉਂਕਿ ਉਹ ਕਹਿ ਰਹੇ ਨੇ ਕਿ ਕਈ ਦਿਨਾਂ ਤੋਂ ਸ਼ਿਕਾਇਤਾਂ ਮੇਰੀਆਂ ਸਨ, ਪੋਸਟਾਂ ਪਾਈਆਂ ਜਾ ਰਹੀਆਂ ਸੀ। ਆਹ ਦੇਖ ਸਕਦੇ, ਆਹ ਦੇਖ ਸਕਦੇ ਹੋ।
ਇਹ ਦੇਖੋ ਭਾਜੀ, ਆਹ ਦੇਖੋ, ਠੀਕ ਹੈ ਜੀ।
ਅੱਛਾ, ਇਹ ਦਫਨਾਉਂਦੇ ਪਏ
ਭਾਜੀ
ਇਹ ਕਿਦੋਂ ਦੀ ਹੈ ਜੀ?
ਜੀ।
ਇਹ ਭਾਜੀ ਕਿੰਨਾ ਦਾ ਡਾਟਾ ਸੀ ਸਾਂਭਿਆ, ਜਿਹੜੇ ਲੋਕ ਅਡਾਪਟ ਕਰਦੇ ਆ ਜਿੱਦਾਂ ਗਾਵਾਂ ਨੂੰ, ਅਸੀਂ ਉਹਨਾਂ ਨੂੰ ਬੁਲਾਉਂਦੇ ਵੀ ਇੱਥੇ ਕਿ ਭਾਜੀ ਬਾਏ ਕਰ।
ਮਤਲਬ ਕਿ ਇੱਥੇ ਗਾਵਾਂ ਤੁਸੀਂ ਅਡਾਪਟ ਵੀ ਕਰਾਉਂਦੇ
ਹਾਂਜੀ,
ਆਹ ਅਗਲੀ ਦਿਖਾਓ
ਹੋ?
ਅਸੀਂ ਅਡਾਪਟ ਕਰਾਈ ਦੀਆਂ ਭਾਜੀ।
ਭਾਜੀ, ਅਗਲੀ ਦਿਖਾਓ, ਅਗਲੀ ਦਿਖਾਓ ਵੀਡੀਓ।
ਇਹ ਅਗਲੀ ਚੱਲ ਰਹੀ ਹੈ ਭਾਜੀ ਵੀਡੀਓ।
ਇਹ ਪਹਿਲੀ ਆ।
ਇੱਕ ਸੈਕਿੰਡ, ਇੱਕ ਸੈਕਿੰਡ ਭਾਜੀ, ਇੱਕ ਸੈਕਿੰਡ।
ਉਹਨੇ ਵੀਡੀਓ।
ਭਾਜੀ ਉਹੀ ਆ, ਦੇਖ ਲਓ, ਇਹ ਦੇਖ ਲਓ ਭਾਜੀ, ਠੀਕ ਹੈ ਜੀ ਭਾਜੀ।
ਜੈ ਗਊ ਮਾਤਾ, ਜੈ ਗਊ ਮਾਤਾ।
ਇਹ ਦੂਸਰੀ ਸੀਗੀ, ਉਸ ਤੋਂ ਬਾਅਦ ਚੋਂ ਭਾਜੀ ਇਹ ਦੇਖੋ, ਇਹ ਤੀਸਰੀ ਹੋ ਗਈ ਭਾਜੀ।
ਹਾਂਜੀ,
ਥੋੜੀ ਮੈਂ ਕਹਿੰਦਾ ਥੋੜੀ ਦਿਖਾ ਦਿਓ ਸਹੀ ਤਰੀਕੇ,
ਆ ਲਓ, ਆ ਲਓ ਭਾਜੀ, ਆ ਲਓ।
ਪ੍ਰੋਪਰ ਇੱਕ ਵਾਰੀ ਦਿਖਾ ਦਿਓ ਸਾਨੂੰ।
ਇੱਕ ਸੈਕਿੰਡ, ਇੱਕ ਸੈਕਿੰਡ ਸਰ, ਇੱਕ ਸੈਕਿੰਡ। ਆਹ ਦੇਖੋ ਭਾਜੀ, ਠੀਕ ਹੈ ਜੀ ਭਾਜੀ।
ਇਹ ਨਮਕ ਪਾਈ ਇੱਥੇ।
ਇਹ ਨਮਕ ਪਾਇਆ ਭਾਜੀ, ਤਕਰੀਬਨ ਭਾਜੀ ਇੱਕ ਗਾਂ ਦੇ ਪਿੱਛੇ 70 ਤੋਂ 80 ਕਿਲੋ ਨਮਕ ਪਾਇਆ ਜਾਂਦਾ ਭਾਜੀ। ਇਹ ਦੋ ਹੋ ਗਈਆਂ ਜੇ, ਇੱਕ ਹੈ ਜੇ, ਇੱਕ ਉਧਰ ਛੋਟਾ ਬੱਚਾ ਵੀ ਹੈਗਾ ਜੇ ਨਾਲ, ਜਿਹੜਾ ਤਕਰੀਬਨ ਸਾਲ ਡੇਢ ਸਾਲ ਦਾ ਬੱਚਾ ਹੁੰਦਾ ਜਿੱਦਾਂ।
ਆਹ ਕੱਲੀ ਕੱਲੀ ਵੀਡੀਓ ਆਹ ਦਿਖਾਈ ਜਾ ਰਹੀ ਆ ਕਿ ਇੱਕ ਜਦੋਂ ਗਾਂ ਨੂੰ ਮਰਦੀ ਆ ਤਾਂ ਉਸ ਨੂੰ ਦਬਾਉਣ ਵਾਸਤੇ ਕਿੰਨਾ ਖਰਚਾ ਹੁੰਦਾ। ਉਹ ਦੇਖ ਸਕਦੇ ਹੋ, ਇਹ ਕੱਲੀ ਕੱਲੀ ਚੀਜ਼ ਰਿਕਾਰਡ ਸਾਂਭ ਕੇ ਰੱਖਿਆ ਹੋਇਆ, ਆਹ ਦੇਖ ਸਕਦੇ ਹੋ। ਕਿਉਂਕਿ ਜੀ ਸਮਾਜ ਸੇਵਕ ਇੱਥੇ ਤੱਤੇ ਹੁੰਦੇ ਫਿਰਦੇ ਸੀ, ਪਰ ਉਹਨਾਂ ਨੂੰ ਹੁਣ ਠੰਡਾ ਕੀਤਾ ਗਿਆ ਮੈਨੇਜਰ ਦੇ ਵੱਲੋਂ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰਿਕਾਰਡ ਪੂਰਾ ਸਾਂਭਿਆ ਹੋਇਆ, ਆਹ ਦੇਖ ਸਕਦੇ ਹੋ। ਵਰੁਣ ਜੀ, ਹੁਣ ਇਹ ਸ਼ੀਸ਼ਾ ਸਾਫ਼
ਦੇਖੋ ਜੀ, ਇਹ ਬਹੁਤ ਵਧੀਆ ਚੀਜ਼ ਹੈ। ਸ਼ੀਸ਼ਾ ਸਾਫ਼ ਜਾਂ ਮੈਨੂੰ ਠੰਡਾ ਕਰਨਾ, ਇਹ ਕੋਈ ਮਕਸਦ ਨਹੀਂ ਸੀਗਾ। ਮੈਂ ਇੱਕ ਇਨਸਾਨੀਅਤ ਦੇ ਨਾਤੇ ਮੈਨੂੰ ਪਤਾ ਲੱਗਾ ਕਿ ਇੱਥੇ ਦੁਰਗਤੀ ਹੋ ਰਹੀ ਹੈ। ਮੇਰਾ ਫਰਜ਼ ਬਣਦਾ ਵਾ, ਮੈਂ ਆਪਣੇ ਆਪ ਨੂੰ ਧਾਰਮਿਕ ਕਿਉਂ ਕਵਾਂ ਜੇ ਮੈਂ ਧਰਮ ਦੀ ਰੱਖਿਆ ਹੀ ਨਹੀਂ ਕਰ ਸਕਦਾ? ਮੇਰਾ ਫਰਜ਼ ਬਣਦਾ ਸੀ ਇਹਨਾਂ ਕੋਲ ਆ ਕੇ ਸਪਸ਼ਟੀਕਰਨ ਲੈਣਾ। ਇਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ, ਬਹੁਤ ਵਧੀਆ ਦਿੱਤਾ ਵਾ। ਮੈਂ ਇਹ ਵੇਖ ਕੇ ਬਹੁਤ ਖੁਸ਼ ਹਾਂ ਕਿ ਬਹੁਤ ਰੀਤੀ ਰਿਵਾਜ ਨਾਲ, ਰਸਮ ਨਾਲ ਉਹਨਾਂ ਨੂੰ ਦਫਨਾਇਆ ਜਾਂਦਾ ਵਾ। ਇਹ ਬਹੁਤ ਵਧੀਆ ਹੋ ਰਿਹਾ ਵਾ। ਦੇਖੋ, ਹੋਇਆ ਕੀ ਆ ਸਾਰਾ ਮੈਂ ਤੁਹਾਨੂੰ ਕਲੀਅਰ ਕਰਦਾ। ਇਹਦੇ 'ਚ ਸਿਰਫ ਕੀ ਹੈਗਾ ਵਾ ਕਿ ਉਹ ਲੋਕ ਨੇ ਕਸੂਰਵਾਰ ਜਿਹੜੇ ਸੋਸ਼ਲ ਮੀਡੀਆ ਤੇ ਕੰਪਲੇਂਟਾਂ ਪਾ ਕੇ ਜਾਂ ਲੋਕਾਂ ਨੂੰ ਸੁਨੇਹਾ ਲਾ ਰਹੇ ਨੇ ਕਿ ਆਹ ਗਊਸ਼ਾਲਾ 'ਚ ਇਹ ਹੋ ਰਿਹਾ। ਮੇਰਾ ਫਰਜ਼ ਬਣਦਾ ਸੀਗਾ ਕਿ ਮੈਂ ਆ ਕੇ ਇੱਥੇ ਵੇਖਾਂ ਕਿ ਇਹ ਸਭ ਸੱਚ ਆ ਕਿ ਝੂਠ ਆ। ਅੱਜ ਇਹਨਾਂ ਵੱਲੋਂ ਮੈਨੂੰ ਵੀਡੀਓਜ਼ ਦਿਖਾਈਆਂ ਗਈਆਂ, ਮੈਂ ਤਾਂ ਬਹੁਤ ਖੁਸ਼ ਹਾਂ ਕਿ ਠੀਕ ਹੈ, ਇੱਕ ਗਊਸ਼ਾਲਾ ਬਹੁਤ ਵਧੀਆ ਤਰੀਕੇ ਚੱਲ ਰਹੀ ਆ। ਜੇ ਮੈਂ ਵੀ ਇੱਥੇ ਆਂਦਾ ਰਿਹਾ ਪੱਠੇ ਪਾਣ, ਲੇਕਿਨ ਜਿਹੜੀਆਂ ਚੀਜ਼ਾਂ ਮੈਨੂੰ ਹੁਣ ਪਤਾ ਲੱਗੀਆਂ, ਉਹ ਕਿਤੇ ਨਾ ਕਿਤੇ ਮੇਰੇ ਦਿਲ 'ਚ ਹਰਟ ਕਰਨ ਦੀਆਂ ਹੈ।
ਦੱਸੋ, ਜੇਕਰ ਇਸ ਤਰ੍ਹਾਂ ਸੋਸ਼ਲ ਮੀਡੀਆ ਤੇ ਗਲਤ ਪ੍ਰਚਾਰ ਕੋਈ ਕਰਦਾ ਹੈ ਤਾਂ ਉਹਦੇ ਨਾਲ ਲੱਗਦਾ ਨਹੀਂ ਕਿ ਆਮ ਜਨਤਾ ਜਿਹੜੀ ਇੱਕ ਰੁਪਈਆ ਵੀ ਜੇਬ ਚੋਂ ਨਹੀਂ ਕੱਢਦੀ ਫਿਰ?
ਮੈਂ ਤੁਹਾਨੂੰ ਉਹੀਓ ਦੱਸਣ ਲੱਗਾ। ਦੇਖੋ, ਇਹ ਇੱਕ ਗਊਸ਼ਾਲਾ ਵਾ, ਠੀਕ ਹੈ। ਅੱਜ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਨਾਲ ਕੀ ਹੁੰਦਾ ਵਾ? ਇਹਦੇ ਨਾਲ ਜਿਹੜੇ ਹੋਰ ਗਊ ਭਗਤ ਨੇ, ਉਹਨਾਂ ਦੀ ਆਸਥਾ ਨੂੰ ਠੇਸ ਪਹੁੰਚਣੀ ਆ। ਉਹਨਾਂ ਨੇ ਕਿਤੇ ਨਾ ਕਿਤੇ ਸੋਚਣਾ ਕਿ ਯਾਰ, ਕਿਤੇ ਨਾ ਕਿਤੇ ਇਹ ਚੀਜ਼ਾਂ ਗਲਤ ਹੋ ਰਹੀਆਂ, ਜਦ ਕਿ ਆਪਾਂ ਸਬੂਤ ਇੱਥੇ ਵੇਖ ਲਏ ਨੇ, ਇੱਥੇ ਇਹੋ ਜਿਹਾ ਕੁਝ ਨਹੀਂ ਹੋ ਰਿਹਾ। ਇਹ ਜਿਹੜੇ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲਾ ਰਹੇ, ਮੇਰੀ ਹੱਥ ਜੋੜ ਬੇਨਤੀ ਆ, ਜੇ ਤੁਹਾਡੀ ਕੋਈ ਇਹਨਾਂ ਨਾਲ ਪਰਸਨਲ ਲਾਗਤ ਹੈਗੀ ਗਊਸ਼ਾਲਾ ਨਾਲ, ਉਹ ਆਪਣੇ ਤਰੀਕੇ ਕੱਢੋ, ਧਰਮ ਨੂੰ ਜਾਂ ਆਸਥਾ ਨੂੰ ਵਿੱਚ ਨਾ ਲਿਆਓ। ਇਹ ਬਹੁਤ ਗਲਤ ਗੱਲ ਆ। ਤੁਹਾਡੇ ਵਰਗੇ ਲੋਕਾਂ ਕਰਕੇ ਲੋਕੀ ਗਊ ਰਕਸ਼ਾ ਵਾਲੀਆਂ ਐਨੀਮਲ ਲਵਰ ਨਹੀਂ ਬਣਦੇ। ਕਿਉਂ? ਬਾਅਦ 'ਚ ਤੁਹਾਡੇ ਵਰਗੇ ਲੋਕੀ ਉਹਨਾਂ ਨੂੰ ਬਦਨਾਮ ਕਰ ਰਹੇ ਨੇ। ਇਹ ਬਹੁਤ ਗਲਤ ਗੱਲ ਆ। ਮੈਂ ਤਾਂ ਕਹਾਂਗਾ, ਜੇ ਜਿੱਦਾਂ ਇਹਨਾਂ ਨੇ ਦੱਸਿਆ ਕਿ ਅਸੀਂ ਉਹਨਾਂ ਦੇ ਕੰਪਲੇਂਟ ਦੇ ਰਹੇ ਹਾਂ, ਮੈਂ ਕਹਿੰਦਾ ਜ਼ਰੂਰ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ।
ਸੱਚ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ।
ਮੈਂ ਨਾ ਜ਼ਰੂਰ ਹੋਣੀ ਚਾਹੀਦੀ ਆ। ਵੇਖੋ, ਕਿਤੇ ਨਾ ਕਿਤੇ ਅਸੀਂ ਵੀ ਇੱਥੇ ਆਏ ਆ, ਅਸੀਂ ਇੱਕ ਧਰਮ ਦੇ ਕਰਕੇ ਆਏ ਆ, ਆਸਥਾ ਕਰਕੇ ਆਏ ਆ। ਅੱਜ ਸਾਨੂੰ ਇੱਥੇ ਕਲੈਰੀਫਿਕੇਸ਼ਨ ਮਿਲੀ ਆ। ਸਾਡੀ ਇਹ ਕਲੈਰੀਫਿਕੇਸ਼ਨ ਉਹ ਲੋਕਾਂ ਤੱਕ ਵੀ ਪਹੁੰਚੇ ਜਿਹੜੇ ਲੋਕੀ ਉਹਨਾਂ ਦੇ ਮਗਰ ਲੱਗ ਕੇ ਇਹਨਾਂ ਨੂੰ ਗਲਤ ਸਮਝਦੇ ਨੇ। ਇੱਥੇ ਕੁਛ ਏਦਾਂ ਦਾ ਨਹੀਂ ਹੋ ਰਿਹਾ। ਬੜੇ ਵਧੀਆ ਤਰੀਕੇ ਮੈਂ ਵੇਖਿਆ ਵਾ, ਆਪ ਆ ਕੇ ਵੇਖਿਆ। ਅਸੀਂ ਮੀਡੀਆ ਲਿਆਉਣ ਦਾ ਮਕਸਦ ਹੀ ਇਹ ਸੀਗਾ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ।
ਉਹਨਾਂ ਨੂੰ ਖਾਸ ਤੌਰ ਤੇ ਮੈਸੇਜ ਆ, ਜੇ ਤੁਹਾਨੂੰ ਕੋਈ ਪ੍ਰੋਬਲਮ ਗਊਸ਼ਾਲਾ ਵਾਲਿਆਂ ਤੋਂ ਹੈ, ਆਪਣੀ ਪ੍ਰੋਬਲਮ ਸਿੱਧੇ ਤੌਰ ਤੇ ਇਹਨਾਂ ਨਾਲ ਨਜਿੱਠੋ। ਧਰਮ ਨੂੰ ਜਾਂ ਗਊ ਮਾਤਾ ਨੂੰ ਵਿੱਚ ਲਿਆਉਣ ਦੀ ਲੋੜ ਨਹੀਂ ਜੇ। ਖੁੱਲਾ ਚੈਲੰਜ, ਜੇ ਕਿਸੇ ਨੇ ਧਰਮ ਨੂੰ ਜਾਂ ਗਊ ਮਾਤਾ ਦਾ ਨਿਰਾਦਰ ਕਰਨ ਦੀ ਇਹੋ ਜਿਹੀ ਕੋਈ ਅਫਵਾਹ ਫੈਲਾਈ, ਇਹਨਾਂ ਤੋਂ ਪਹਿਲਾਂ ਅਸੀਂ ਖਲੋਤੇ ਆ। ਤੁਹਾਡੀ ਕੋਈ ਪਰਸਨਲ ਹੈਗੀ, ਅਸੀਂ ਨਹੀਂ ਉਹਨਾਂ ਨਾਲ ਮਤਲਬ ਰੱਖਦੇ, ਆਪਸ ਵਿੱਚ ਨਜਿੱਠਦੇ ਰਹੋ, ਧਰਮ ਨੂੰ ਨਾ ਬਦਨਾਮ ਕਰੋ। ਜੇ ਤੁਹਾਨੂੰ ਗਊਸ਼ਾਲਾ ਤੋਂ ਕੋਈ ਪ੍ਰੋਬਲਮ ਆ, ਸੜਕਾਂ ਤੇ ਬਹੁਤ ਗਊਆਂ ਘੁੰਮਣ ਦੀਆਂ, ਤੁਸੀਂ ਵੀ ਅਡਾਪਟ ਕਰੋ, ਤੁਸੀਂ ਵੀ ਉਹਨਾਂ ਦੀ ਸੇਵਾ ਕਰੋ। ਕਹਿਣਾ ਤੇ ਕਰਨ 'ਚ ਬਹੁਤ ਫਰਕ ਆ। ਇਹ ਕਰਕੇ ਵਿਖਾ ਰਹੇ ਆ, ਤੁਸੀਂ ਕਹਿ ਕੇ ਵਿਖਾ ਰਹੇ ਹੋ। ਜਿੱਦਣ ਤੁਸੀਂ ਕਰੋਗੇ, ਉਦਣ ਅਸੀਂ ਤੁਹਾਡੇ ਨਾਲ ਵੀ ਖਲੋਵਾਂਗੇ।
ਮੋਹਿਤ ਜੀ, ਕੀ ਕਹਿਣਾ ਚਾਹੋ?
ਸਪੱਸ਼ਟੀਕਰਨ ਤੁਹਾਡੇ ਕੋਲ ਲੈ ਲਿਆ ਤਾਂ ਕਿਤੇ ਨਾ ਕਿਤੇ ਪਹਿਲਾਂ ਨਿਰਾਸ਼ ਹੋ ਕੇ ਅੰਦਰ ਐਂਟਰ ਹੋਏ ਸੀ ਤੇ ਹੁਣ ਤੁਹਾਡੇ ਹੱਕ ਦੇ ਵਿੱਚ ਖੜੇ ਹੋ ਰਹੇ ਨੇ।
ਭਾਜੀ, ਮੈਂ ਦੇਖੋ, ਮੇਰੀ ਕਿੰਨਾ ਦੇਖੋ, ਜਿਹੜੀ ਇੱਕ ਸੱਚਾਈ ਚੀਜ਼ ਹੈ ਨਾ ਭਾਜੀ, ਉਹਦੀ ਹਮੇਸ਼ਾ ਜਿੱਤ ਹੁੰਦੀ ਹੈ, ਥੋੜੀ ਲੇਟ ਹੁੰਦੀ ਹੈ, ਬਟ ਹੁੰਦੀ ਜਿੱਤ ਹੈ ਭਾਜੀ। ਠੀਕ ਹੈ ਜੀ। ਬਾਕੀ ਵਰੁਣ ਜੀ ਮੇਰੇ ਕੋਲ ਅੱਗੇ ਵੀ ਆਉਂਦੇ ਰਹੇ ਆ, ਬਟ ਲੇਕਿਨ ਅੱਜ ਕਿਸੇ ਹੋਰ ਤਰੀਕੇ ਨਾਲ ਹੀ ਆਏ ਸੀਗੇ, ਬਟ ਲੇਕਿਨ ਉਹਨਾਂ ਨੂੰ ਮੈਂ ਸਾਰਾ ਚੀਜ਼ ਸਾਹਮਣੇ ਸ਼ੀਸ਼ਾ ਦਿਖਾਤਾ, ਭਾਜੀ, ਇਹ ਚੀਜ਼ਾਂ ਸਾਡੇ ਕੋਲ ਸਾਂਭੀਆਂ। ਇਹ ਮੈਂ ਹੋਰ ਕਿਸੇ ਨੂੰ ਵੀ ਕਹਾਂਗਾ ਕਿਤੇ ਭਾਜੀ, ਦੇਖੋ, ਟਾਈਮ ਆਪਣਾ ਉੱਥੇ ਵੇਸਟ ਕਰੋ ਜਿੱਥੇ ਤੁਹਾਡਾ ਨਹੀਂ ਚੱਲਦਾ। ਭਾਜੀ, ਇੱਥੇ ਸਾਡੇ ਕੋਲ ਸਭ ਕੁਝ ਹੈਗਾ, ਅਸੀਂ ਪ੍ਰੋਪਰ ਸਾਰਾ ਕੰਮ, ਹਰ ਚੀਜ਼ ਦੀ ਕਿੰਨਾ ਰੱਖੀ ਆਪਣੇ ਕੋਲ, ਸਾਡੇ ਕੋਲ ਸਭ ਕੁਝ ਹੈਗਾ।
ਤੁਸੀਂ ਅਡਾਪਟ ਕਿੱਦਾਂ ਕਰਾਉਂਦੇ ਹੋ ਭਾਜੀ?
ਭਾਜੀ, ਅਡਾਪਟ ਦਾ ਇਹ ਹੈਗਾ ਕਿ ਅਸੀਂ, ਦੇਖੋ, ਤੁਹਾਨੂੰ ਇਹ ਗੱਲਾਂ ਕੋਈ ਗਊਸ਼ਾਲਾ ਵਾਲਾ ਨਹੀਂ ਦੱਸੇਗਾ ਕਿ ਭਾਜੀ ਇੱਕ ਗਾਂ ਦਾ ਖਰਚਾ ਕਿੰਨਾ ਬੇਸਿਕਲੀ। ਭਾਜੀ, 100 ਰੁਪਏ ਤੋਂ ਵੱਧ ਖਰਚਾ ਬਿਲਕੁਲ ਨਹੀਂ ਹੈਗਾ ਗਾਂ ਦਾ।
ਕਿੰਨਾ ਆਉਂਦਾ?
ਮੰਥਲੀ ਭਾਜੀ 3100 ਰੁਪਏ ਲੈਂਦੇ ਆਪਾਂ ਭਾਜੀ, ਬਸ ਉਹਦੀ ਗਾਂ ਅਡਾਪਟ ਕਰਾਈ ਦੀ ਆ, ਉਹ ਆਪਣੇ ਰਿਸ਼ਤੇਦਾਰਾਂ ਨੂੰ
ਜੀ, ਚੈਨਲ ਸਾਹਮਣੇ ਨੇ। ਅੱਜ ਮੈਨੂੰ ਤੇ ਇੰਨੀ ਕੁ ਖੁਸ਼ੀ ਹੋਈ ਆ, ਮੈਂ ਤਾਂ ਸੀਰੀਅਸਲੀ ਕਹਿ ਰਿਹਾ, ਮੈਂ ਬਹੁਤ ਜਲਦ ਇੱਕ ਦੋ ਗਾਵਾਂ ਇਹਨਾਂ ਕੋਲ ਅਡਾਪਟ ਵੀ ਕਰਾਂਗਾ।
ਬਿਲਕੁਲ।
ਇਹ ਵਰੁਣ ਜੀ, ਇੱਕ ਸੀਸੀਟੀਵੀ ਕੈਮਰੇ ਲੱਗੇ ਆ, ਇਹ ਚੀਜ਼ ਨੂੰ ਕਿੱਦਾਂ, ਗਊਸ਼ਾਲਾ ਤੁਸੀਂ ਬਹੁਤ ਦੇਖੇ ਹੋਣੇ ਆ, ਪਰ ਕੈਮਰੇ ਕਿਤੇ ਨਹੀਂ, ਇੱਥੇ ਜੋ ਹਰ ਇੱਕ ਗਾਂ ਦੇ ਉੱਪਰ ਨਜ਼ਰ।
ਬਹੁਤ ਵਧੀਆ ਪ੍ਰਬੰਧ ਆ, ਕਿਉਂਕਿ ਗਊਸ਼ਾਲਾ ਕਈ ਆਪਾਂ ਇਹੋ ਜਿਹੀਆਂ ਵੀ ਵੇਖੀਆਂ, ਬੜਾ ਓਹਲਾ ਰੱਖਦੀਆਂ ਵਾ, ਲੇਕਿਨ ਇੱਥੇ ਬਿਲਕੁਲ ਕ੍ਰਿਸਟਲ ਕਲੀਅਰ ਸਭ ਵਿਖ ਰਿਹਾ। ਮੈਨੂੰ ਇੱਥੇ ਆ ਕੇ ਬਹੁਤ ਸੰਤੁਸ਼ਟੀ ਮਿਲੀ ਆ ਕਿ ਮੈਂ ਬਹੁਤ ਸਹੀ ਜਗ੍ਹਾ ਤੇ ਆਇਆ ਵਾਂ।
ਬਿਲਕੁਲ ਜੀ, ਇਹ ਸ਼ੀਸ਼ਾ ਬਿਲਕੁਲ ਅੱਜ ਸਾਫ਼ ਕਰ ਦਿੱਤਾ ਗਿਆ ਕਿਉਂਕਿ
ਤੇ ਹੋਰ ਵੀ ਉਹਨਾਂ ਦੀ ਕਿਸ ਤਰੀਕੇ ਦੇ ਨਾਲ ਕੇਅਰ ਕੀਤੀ ਜਾਂਦੀ।
ਸਮਾਜ ਸੇਵਕ ਜਦੋਂ ਦਰਵਾਜ਼ਾ ਇਹਨਾਂ ਨੇ ਖੜਕਾਇਆ, ਬਹੁਤ ਤਤੇ ਸੀ, ਪਰ ਅੰਦਰੋਂ ਜਦੋਂ ਮੈਨੇਜਰ ਨੇ ਪੂਰਾ ਕਲੀਅਰ ਕਰਤਾ। ਹੁਣ ਵਰੁਣ ਜੀ?
ਮੈਂ ਬਹੁਤ ਖੁਸ਼ ਹੋ ਕੇ ਚੱਲਾਂ ਜੀ ਇੱਥੋਂ। ਬਹੁਤ ਵਧੀਆ ਤਰੀਕੇ ਚੱਲਣ ਦਿਆ ਸਭ ਕੁਝ। ਇਹ ਅਫਵਾਹਾਂ ਸੀਗੀਆਂ ਜੋ ਸੋਸ਼ਲ ਮੀਡੀਆ ਤੇ ਚੱਲਣ ਦੀਆਂ। ਮੇਰਾ ਇੱਕ ਇਨਸਾਨੀਅਤ ਦੇ ਨਾਤੇ, ਮੈਂ ਧਰਮ ਨੂੰ ਵਿੱਚ ਨਹੀਂ ਲਿਆ ਰਿਹਾ, ਮੈਂ ਇੱਕ ਇਨਸਾਨੀਅਤ ਦੇ ਨਾਤੇ ਮੇਰਾ ਫਰਜ਼ ਬਣਦਾ ਸੀਗਾ ਕਿ ਮੈਂ ਇੱਥੇ ਆ ਕੇ ਇਹਨਾਂ ਕੋਲ ਕਲੈਰੀਫਿਕੇਸ਼ਨ ਲਵਾਂ ਕਿ ਇਹ ਚੀਜ਼ਾਂ ਸਹੀ ਹੋ ਰਹੀਆਂ ਕਿ ਗਲਤ ਹੋ ਰਹੀਆਂ। ਇਹਨਾਂ ਨੇ ਬਹੁਤ ਵਧੀਆ ਤਰੀਕੇ ਸਾਨੂੰ ਕਲੈਰੀਫਿਕੇਸ਼ਨ ਦਿੱਤੀ ਹੈ, ਪ੍ਰੋਪਰ ਵੀਡੀਓਗ੍ਰਾਫੀ ਵਿਖਾਈ ਆ ਸਭ। ਇਹਨਾਂ ਨੇ ਦੱਸਿਆ ਕਿ ਪੱਠੇ ਵੀ ਇਹਨਾਂ ਨੇ ਸੇਲ ਨਹੀਂ ਕਰਦੇ, ਉਹ ਵੀ ਫ੍ਰੀ ਕੋਸਟ ਦਿੰਦੇ ਨੇ ਲੋਕੀ ਜੋ ਦਾਨ ਦੇ ਜਾਣ, ਦੇ ਜਾਣ। ਇੱਥੇ ਗਊਆਂ ਅਡਾਪਟ ਤੱਕ ਹੁੰਦੀਆਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਿਹਾ, ਮੈਂ ਇੰਨਾ ਕੁ ਖੁਸ਼ ਹਾਂ ਕਿ ਬਹੁਤ ਜਲਦ ਮੈਂ ਇੱਕ ਦੋ ਗਾਈਆਂ ਵੀ ਅਡਾਪਟ ਕਰਨ ਲੱਗਾ ਇੱਥੇ।
ਬਿਲਕੁਲ ਜੀ, ਇਹ ਸਮਾਜ ਸੇਵਕ ਜਿਹੜਾ ਕਿ ਹਰ ਜਗ੍ਹਾ ਸੋਸ਼ਲ ਮੀਡੀਆ ਦੇ ਉੱਪਰ ਲੋਕਾਂ ਦੀ ਹੈਲਪ ਕਰਦੇ ਨੇ।